ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵੱਡੇ ਸਭਰਾ, ਪੱਟੀ ਤਹਿਸੀਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਬੁਰਜ ਮਿਲਕ ਫਾਰਮ ਤੇ ਆਏ ਹਾਂ ਡਾਕਟਰ ਗੁਰਸਾਹਿਬ ਸਿੰਘ ਹੋਣਾ ਦੇ ਕੋਲ। ਸੋ ਅੱਜ ਵੀ ਇਸ ਵੀਡੀਓ ਦੇ ਵਿੱਚ ਦੋਸਤੋ ਐਨੀਮਲ ਆਪਾਂ ਤੁਹਾਨੂੰ ਟੋਟਲ ਅੱਠ ਕੁ ਦਿਖਾਉਣੇ ਆ, ਬਾਕੀ ਅੱਠ ਤੋਂ ਦਸ ਕੁ ਨਾਗ ਨੇ ਟੋਟਲ, ਜਿਨ੍ਹਾਂ ਦੇ ਵਿੱਚੋਂ ਐਨੀਮਲ ਵੈਸੇ ਸਾਰੇ ਸੂਏ ਸੁਭਾਏ ਆ, ਤਕਰੀਬਨ ਕੋਈ ਚਾਰ ਤੋਂ ਪੰਜ ਕੁ ਨਾਗ ਸੂਏ ਆ ਤੇ ਹਾਫ ਹੀ ਪਸ਼ੂ ਜਿਹੜੇ ਗੱਭਣ ਢੁੱਕੇ ਤਿਆਰੀ ਦੇ ਵਿੱਚ ਨੇ।
ਦੋ ਦਾ।
ਸੋ ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਖਾਸ ਵਿਜ਼ਿਟ ਜਿਹੜੀ ਆ ਪਿੰਡ ਵੱਡੇ ਸਭਰਾ ਕਰ ਲਿਆ ਜੇ, ਵੈਸੇ ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਜਿਹੜੀ ਵਿਜ਼ਿਟ ਆ ਇਸ ਫਾਰਮ ਤੇ ਕਰ ਸਕਦੇ ਜੀ। ਸੋ ਮਾਲ ਆਉਂਦਾ ਰਹਿੰਦਾ ਵੱਡੀ ਗਿਣਤੀ ਦੇ ਵਿੱਚ ਪਸ਼ੂ। ਸੋ ਜ਼ਿਆਦਾਤਰ ਵਹਿੜਾਂ ਦੇ ਮਗਰ ਅੱਜ ਫੀਮੇਲ ਕਾਫ ਨੇ, ਵੱਛੀਆਂ ਨੇ, ਠੀਕ ਆ ਜੀ। ਤੇ ਜੇਕਰ ਬਰੀਡ ਦੀ ਗੱਲ ਕਰ ਲਈਏ, H F cross breed, jersey ਵਿੱਚ, ਜਰਸੀ ਕ੍ਰਾਸ ਬਰੀਡ ਦੇ ਵਿੱਚ ਹਰੇਕ ਤਰ੍ਹਾਂ ਦੇ ਪਸ਼ੂ ਜਿਹੜੇ ਅੱਜ ਇਸ ਫਾਰਮ ਤੇ ਅਵੇਲੇਬਲ ਨੇ। ਸੋ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ, ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਤਰੀਕ ਅੱਜ ਚਾਰ ਜੂਨ ਤੇ ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰੇ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਜੀ ਮੇਰੇ।
ਅੱਛਾ ਡਾਕਟਰ ਸਾਹਿਬ, ਅੱਜ ਨਗ ਵੈਸੇ ਟੋਟਲ ਕਿੰਨੇ ਆ?
ਦਸ ਵਹਿੜਾਂ ਵੈਸੇ ਅੱਠ ਹੀ ਪਾਉਣੀਆਂ ਵੀਡੀਓ ਦੇ ਵਿੱਚ ਆਪਾਂ।
ਅੱਠ ਹੀ ਪਾਉਣੀ ਆ, ਵੈਸੇ ਹੈ ਦਸ ਆ, ਤੇ ਮਾਲ ਸੋਇਆ ਸੋਇਆ ਚਾਰ ਕ ਹਾਂ, ਤੇ ਚੌਂ ਮਗਰ ਵੱਛੀਆਂ,
ਦਸ ਵਹਿੜਾਂ ਜੀ, ਚਾਰ ਵਹਿੜਾਂ, ਪੰਜ ਸੂਈਆਂ ਵਾ, ਇੱਕ ਵਹਿੜ ਉਧਰ ਵੱਡੀ ਵਹਿੜ ਜਰਸੀ ਅੰਦਰ। ਹਾਂਜੀ ਹਾਂਜੀ, ਤਿੰਨਾਂ ਮਗਰ ਵੱਛੀਆਂ, ਇੱਕ ਮਗਰ ਵੱਛੀ।
ਇੱਕ ਮਗਰ ਬੱਚਾ, ਬਾਕੀ
ਹਾਂਜੀ, ਤੇ ਬਾਕੀ ਦੋ ਚੰਗੇ ਫਾਰਮਰ ਵਾਲੀਆਂ ਵਹਿੜਾਂ ਆਈਆਂ ਜੀ ਐਚ ਐਫ।
ਚੰਗੇ ਫਾਰਮ ਸ਼ੈੱਡ ਵਾਲੀਆਂ।
ਹਾਂਜੀ ਹਾਂਜੀ ਹਾਂਜੀ, ਏ ਬੀ ਐਸ ਸੀਮਨ ਦੀ।
ਚਲੋ ਜ਼ਰੂਰ ਦਿਖਾਉਣੇ ਆਪਾਂ। ਤੇ ਵੈਸੇ ਕ੍ਰਾਸ ਬਰੀਡ ਦੇ ਵਿੱਚ ਬਾਕੀ ਅੱਜ ਜਰਸੀ ਦੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਜਰਸੀ ਵਿੱਚ ਹੈਗੀਆਂ।
ਹਾਂਜੀ ਹਾਂਜੀ, ਜਰਸੀ ਚੰਗੀਆਂ ਵਹਿੜਾਂ, ਰਿਕਾਰਡ ਵਾਲੀਆਂ ਜਰਸੀਆਂ ਵੀ ਹੈਗੀਆਂ।
ਚਲੋ ਪਿਛਲੀ ਵਾਰ ਵਾਲੀ ਜਰਸੀ ਗਈ ਫਿਰ,
ਉਹਦੇ ਤੇ ਸੰਧੂ ਸਾਹਿਬ ਪਹਿਲੇ ਫੋਨ 'ਚ ਚਲ ਗਈ ਤੇ ਬਾਅਦ ਚ ਜਿਹੜੇ ਵੀਰ ਭੈਣ ਭਰਾ ਇੱਥੇ ਆਉਂਦੇ ਰਹੇ, ਬਹੁਤ ਮਨ ਪਰੇਸ਼ਾਨ ਹੋਇਆ, ਬੜੀ ਦੂਰੋਂ ਦੂਰੋਂ ਬਰਨਾਲੇ ਹੋਇਆ, ਜਗਰਾਵਾਂ ਤੋਂ।
ਉਸ ਤੋਂ ਬਾਅਦ ਤਾਂ ਕਈ ਜਰਸੀਆਂ ਗਈਆਂ ਚਲੀਆਂ। ਹਾਂ ਇਸੇ ਤਰ੍ਹਾਂ ਹੀ।
ਤੇ ਕਈ ਵੀਰ ਭੈਣ ਭਰਾ ਨੂੰ ਇਸੇ ਕਰਕੇ ਰਿਕਵੈਸਟ ਕਰਦੀ ਵੀਰ ਜੀ, ਜਿੰਨੇ ਆਉਣਾ ਬਿਆਨਾ ਪਾ ਕੇ ਆਵੇ।
ਹੂੰ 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 ਵੀ ਖਰਾਬ ਨਾ ਹੋਵੇ ਬਾਅਦ ਚ ਇੱਥੇ ਆ ਕੇ।
ਹਾਂ, ਜਾ ਕੇ ਨੇ ਆਉਣਾ ਉਤਰਾ ਅੱਗੋਂ ਪਿੱਛੋਂ ਅਜੇ ਖਰਾਬ ਨਾ ਹੋਵੇ।
ਲੈ ਵੀ ਡਾਕਟਰ ਸਾਹਿਬ, ਅੱਜ ਸ਼ੁਰੂਆਤ ਵੀਰੇ ਕਰਦੇ ਹਾਂ। ਇੱਕ ਪਹਿਲੇ ਨੰਬਰ ਤੇ ਜਰਸੀ ਬੈੜ ਆਪਣੇ ਕੋਲ ਆਹ ਖੜੀ ਹੈ
ਸੰਧੂ ਸਾਹਿਬ ਆ ਵੇਖੋ ਜੀ, ਨਗੀਨਾ ਤੁਹਾਡੇ ਸਾਹਮਣੇ ਦਿਖ ਨਹੀਂ ਰਿਹਾ ਜੀ ਕਿ ਕਿਹੋ ਜਿਹਾ ਹੈ।
ਆ,
ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਜੇ। ਤੇ ਹਾਂਜੀ, ਪਰਸੋਂ ਦੀ ਸੂਈ ਤੇ ਸੋਲਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ।
ਮਗਰ ਫੀਮੇਲ ਹੀ ਕਾਫ ਆ। ਠੀਕ ਆ।
ਆਪਾਂ ਵਪਾਰੀ ਵੀਰ ਤੋਂ ਲਈ ਆ, ਉਹਦੇ ਕਹਿਣ ਦੇ ਮੁਤਾਬਕ ਇਹਨੇ ਬਾਈ ਤੇਈ ਬਾਈ ਤੇਈ ਲੀਟਰ ਦੁੱਧ ਕੱਢਿਆ।
ਹੂੰ ਪਹਿਲਣ ਨੇ।
ਹਾਂਜੀ, ਤੇ ਵੱਛੀ ਚੰਗੀ ਮਗਰ,
ਲਓ ਵੀ ਦੂਜਾ ਸੂਆ ਦੋਸਤੋ, ਪਰਸੋਂ ਦੀ ਸੂਈ ਆ, ਬੱਚੀ ਨੂੰ ਜਨਮ ਦਿੱਤਾ, ਸੋਲਾਂ ਕੁ ਲੀਟਰ ਬੋਲੀ ਤੋਂ ਸਟਾਰਟਿੰਗ ਆ।
ਵੱਛੀ ਬੜੀ ਚੰਗੀ ਪਾਈ, ਵੱਛੀ ਵੀ ਜਰਸੀ ਪਾਈ। ਹਾਂਜੀ, ਤੇ ਵੈੜ ਦੇ ਬਾਕੀ
ਬਾਕੀ ਰੰਗ ਮੇਰਾ ਭਰਾ ਤੁਸੀਂ ਦੇਖ ਲਿਓ, ਠੀਕ ਆ ਜੀ, ਜਿਵੇਂ ਆਪਾਂ ਗੱਲ ਕਰਦੇ ਆ ਬਿਲਕੁਲ ਬਦਾਮੀ ਆ ਰੰਗ ਵੀ ਕਹਿ ਦਿੰਦੇ ਆ, ਲਾਲ ਰੈੱਡ ਕਲਰ ਲਾਈਟ ਵੀ ਕਹਿ ਦਿੰਦੇ ਆ।
ਜਰਸੀ ਆ ਸੰਧੂ ਸਾਹਿਬ, ਐਡੇ ਕੱਦ ਦੇ ਵਿੱਚ ਜਰਸੀਆਂ ਘੱਟ ਹੀ ਮਿਲਦੀਆਂ।
ਪੰਜਾਬ ਵਾਲੀ ਜਰਸੀ ਮੰਨ ਕੇ ਤੁਸੀਂ ਸੌਦਾ ਕਰਿਆ ਜੀ, ਕੋਈ ਛੋਟੀ ਮੋਟੀ ਜਰਸੀ ਨਹੀਂ ਵੀ ਨਿੱਕੀ ਜੀ, ਵੀ ਕੱਦ ਕਾਠ ਸੋਹਣਾ ਬੈਠਦਾ। ਸੋ ਚੱਡੇ ਲੇਵੇ ਦੀ ਬਣਤਰ ਚੰਗੀ ਆ, ਮੁੱਠੀ ਮੁੱਠੀ ਥਣ ਤੇ ਥੱਬਿਆਂ ਦਾ ਲੇਵਾ ਕਰਮ ਵਾਲੀ ਥੱਲੇ ਆਹ ਦੇਖੋ। ਸੋ ਸੋਲਾਂ ਲੀਟਰ ਬੌਲੀ ਤੋਂ ਸਟਾਰਟਿੰਗ ਹੈ।
ਸੰਧੂ ਸਾਹਿਬ ਪਿੱਛੇ ਜਿਹੜਾ ਪਲੱਸ ਪੁਆਇੰਟ ਹੈ ਨਾ ਸੰਧੂ ਸਾਹਿਬ ਆ, ਜਿਹੜਾ ਨਗੀਨਾ ਪਾਇਆ ਬੜਾ ਵਧੀਆ।
ਫੇਸ ਕੁਆਲਿਟੀ ਸੋਹਣੀ ਆ। ਉਹ ਵੀ ਮਗਰ ਕਾਫੀ ਕਲਰ ਦੇ ਵਿੱਚ ਦੋਸਤੋ ਆ ਵੱਛੀ ਆ, ਜਰਸੀ ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ, ਨਾੜੂਆ ਨਾਲ ਆ ਬੱਚੇ ਦੇ। ਬਾਕੀ ਲੱਤਾਂ ਦੇ ਵਿੱਚ ਮਾਰਕਿੰਗ ਵੇਖੋਗੇ, ਲੱਤਾਂ ਚਾਰੇ ਧੁੱਪੀਆਂ ਨੇ ਬੱਚੇ ਦੀਆਂ, ਮੱਥੇ ਦੇ ਵਿੱਚ ਫੋਲਾ ਥੋੜਾ ਜਿਹਾ, ਬੱਚਾ ਵੀ ਸੋਹਣਾ ਪਾਇਆ ਕਰਮ ਵਾਲੀ ਨੇ।
ਹਾਂਜੀ ਹਾਂਜੀ। ਬਾਕੀ ਚਵਾਈ ਚਵੂਈ ਦੀ ਸੰਧੂ ਸਾਹਿਬ,
ਤੇ ਡਾਕਟਰ ਬਾਕੀ ਵੀਰੇ ਚਵਾਈਆਂ ਚਵਾਈਆਂ ਦੇ ਇੱਕ ਵਾਰੀ ਸਾਰੇ ਪਸ਼ੂਆਂ ਦੀ ਦੱਸ ਦੇ ਡਿਟੇਲ, ਓਕੇ ਰਿਪੋਰਟ ਹੋਈਆਂ ਵੈਸੇ।
ਮੈਂ ਕਿਹਾ ਸੰਧੂ ਸਾਹਿਬ ਪਿਛਲੀ ਵੀਡੀਓ 'ਚ ਵੀ ਆਪਾਂ ਆਖਿਆ ਸੀ, ਭਾਰ ਪਿੱਛੇ ਦੀ, ਭੂਰ ਛੱਟੇ ਦੀ, ਥਣ ਘੱਟ ਵੱਧ ਦੀ ਦੋ ਟਾਈਮ ਦੀ ਆਪਣੀ ਗਰੰਟੀ ਆ।
ਹਾਂ,
ਤੇ ਜਿਹੜੀ ਗੱਭਣੀ ਗੱਭਣ ਆ ਉਹ ਤਾਂ ਟਿੱਪੀ ਜਾਣੀ ਆ, ਕਿਹਨੇ ਵੀਡੀਓ ਕਾਲ 'ਚ ਟਿੱਪਣੀ ਤਾਂ ਵੀ ਕੋਈ ਚੱਕਰ ਹੀ ਨਹੀਂ ਆ।
ਗਰੰਟੀ ਰਹੂ। ਹਾਂ ਸਾਹਿਬ, ਕੀ ਮੁੱਲ ਵੀਰੇ ਰੂ ਇਹਦਾ?
ਮੁੱਲ ਜਿੰਨਾ ਮਰਜ਼ੀ ਕਰ ਲਏ ਸੰਧੂ ਸਾਹਿਬ, ਇਹ ਵਾ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਦੀ। ਸੋ ਪਚਾਨਵੇਂ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਸੋ ਬਾਕੀ ਜਿੱਡਾ ਕਾ ਜਰਸੀ ਦੇ ਵਿੱਚ ਬਿਲਕੁਲ ਪਾਸ ਥਾਣ ਆਉਂਦਾ, ਠੀਕ ਆ ਜੀ, ਮੁੱਠੀ ਮੁੱਠੀ ਉਹ ਥਾਣ ਹੈਗੀ ਆ। ਬਾਕੀ ਸ਼ੇਪ ਸਾਈਜ਼ ਵੇਂਸ ਫੂਨਸ ਚੱਡੇ ਲੇਵੇ ਦੇ ਉੱਪਰ ਕਾਫੀ ਆ। ਸੋ ਬਹੁਤ ਸੋਹਣੀ ਆ, ਪਲੀ ਪਲੀਤੀ ਆ ਕਰਮਾਂ ਵਾਲੀ।
ਚਵਾਈ ਸੰਧੂ ਸਾਹਿਬ ਕਿਸੇ ਨੇ ਮੰਗਾਉਣੀ ਦੋ ਟਾਈਮ ਦੀ ਭੂਰ ਛੱਟੇ ਦੀ ਵੀ ਗਰੰਟੀ, ਭੂਰ ਛੱਟਾ ਹੋਵੇ ਵਾਪਸ ਭੇਜ ਦੇ, ਥਣ ਘੱਟ ਵੱਧ ਉਹ ਆਪਣੀ ਗਰੰਟੀ ਹੈ।
ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ,
ਲਓ ਵੀ ਇੱਕ ਸੈਕਿੰਡ ਨੰਬਰ ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾ ਦਿੰਦੇ ਆ, ਵੀ ਜਰਸੀ ਬਰੀਡ ਦੇ ਵਿੱਚ ਹੀ ਆ।
ਇਹ ਵੀ ਸੰਧੂ ਸਾਹਿਬ ਇਹਦੇ ਵੇਖੋ ਜੀ, ਰੈੱਡ ਕਲਰ ਦੀ ਵੱਛੀ ਪਾਈ ਆ, ਬਹੁਤ ਪਿਆਰੀ ਜੀ।
ਆ ਹਾਂ
ਬਾਕੀ ਆਪਾਂ ਨੂੰ ਸੀਮਨ ਦਾ ਪਤਾ ਨਹੀਂ ਕਿਹੜੇ ਸੀਮਨ ਦੀ, ਬਾਕੀ ਹੈ ਬੜੀ ਪਿਆਰੀ ਜੀ।
ਚਲੋ ਸ਼ੌਂਕ ਨਾਲ ਕਈ ਵਾਰ ਵੀਰ ਚੰਗਾ ਭਰਾ ਲੈਂਦੇ ਆ, ਸੀਮਨ ਹੋ ਸਕਦਾ ਚੰਗੇ ਦੀ ਹੋਵੇ, ਪਰ ਸੋ ਮੂੰਹ ਦੰਦੀ ਡਾਕਟਰ ਹੈਗੀ ਆ ਵੀਰੇ?
ਖੁਦ ਵੀ ਵੱਛੀ ਕਿੱਡੀ ਬਿਊਟੀ ਦੇ ਵਿੱਚ ਆ ਸੰਧੂ ਸਾਹਿਬ, ਜੇ ਗੱਲ ਕਰੀਏ ਛਿੱਗੀ ਛਿੱਗੀ ਆ।
ਛਿੱਗੀ ਆ। ਸੋ ਛਿੱਗੀ ਬੱਚੀ ਆ, ਪਲੂਣ ਪਹਿਲਾ ਸੂਆ ਹੀ ਸੂਈ ਆ।
ਤੇ ਕੰਪੈਕਟ ਆਰਡਰ ਸਭ ਤੋਂ ਮੇਨ ਗੱਲ ਆ ਨਾ, ਖੁੱਚਾ ਦੇ ਉੱਤੇ ਲੇਵਾ।
ਬਿਲਕੁਲ। ਸੋ ਕੰਪੈਕਟ ਜਾਂ ਇੱਕ ਨਿੱਗਰ ਚੱਡੇ ਲੇਵੇ ਦੇ ਵਿੱਚ ਆ, ਦਸ ਲੀਟਰ ਬੋਲ।
ਤੇ ਤੇ ਸੰਧੂ ਸਾਹਿਬ ਦਸ ਲੀਟਰ ਬੋਲਾ ਜਿਹਦੇ ਥੱਲੇ।
ਅੱਜ ਕਿੰਨੇ ਦਿਨਾਂ ਦੇ ਵਿੱਚ?
ਹਾਂਜੀ ਹਾਂਜੀ, ਇਹ ਪਰਸੋਂ ਦੀ ਸੂਈ ਜੀ।
ਪਰਸੋਂ ਦੀ, ਪਰਸੋਂ ਦੀ ਸੂਈ ਦੋਸਤੋ ਇੱਕ ਵੱਛੀ ਤੁਸੀਂ ਸਾਹਮਣੇ ਦੇਖ ਰਹੇ ਜੇ, ਜਰਸੀ ਨਸਲ ਬਰੀਡ ਦੇ ਵਿੱਚ ਛਿੱਗੀ।
ਹਾਂਜੀ, ਬਿਊਟੀ ਵੇਖੋ ਸੰਧੂ ਸਾਹਿਬ ਕਿੰਨੀ ਸੋਹਣੀ,
ਸੋ ਬਿਊਟੀ ਲਵੀ, ਬਾਕੀ ਤੁਸੀਂ ਵੇਖ ਸਕਦੇ ਛਾਂਟਵਾਂ ਜਾਂ ਸਰੀਰ ਆ ਵੱਛੀ ਦਾ।
ਤੇ ਚਵਾਈ ਇੰਨੀ ਵਧੀਆ ਨਾ ਸੰਧੂ ਸਾਹਿਬ, ਡੇਢ ਮਿੰਟ ਘੜੀ ਦਾ ਟਾਈਮ ਲਾ ਲਿਓ, ਡੇਢ ਮਿੰਟ ਤੋਂ ਪਹਿਲਾਂ ਚਵਾਈ ਹੋ ਜਾਂਦੀ ਵੀ ਇੰਨੀ ਜ਼ਿਆਦਾ ਪੋਲੀ ਆ।
ਹਾਂ ਲੈ ਵੀ ਬੂਥੀ ਬਾਥੀ ਸੋਹਣੀ ਆ ਬੱਚੀ ਦੀ, ਬਿਲਕੁਲ ਛੋਟੀ ਸਮਾਲ ਸਾਈਜ਼ ਫੇਸ ਆ, ਛੋਟਾ ਜਿਹਾ ਕੰਨ ਤੇ ਬਾਕੀ ਵਹਿੜ ਜਿਹੜੀ ਲਵੀ ਆ, ਠੀਕ ਆ ਜੀ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਪਲੂਣ ਪਹਿਲੇ ਸੂਏ ਬੱਚੀ ਖਰੀਦੀਏ ਤੇ ਥਾਣ ਕਰਮ ਵਾਲੀ ਨੂੰ ਮੁੱਠੀ ਮੁੱਠੀ ਆ, ਨਾਰਮਲੀ ਭੈਣਾਂ ਨੇ ਚਵਾਈ ਕਰਨੀ ਆ ਤੇ ਤੁਹਾਡੇ ਮਤਲਬ ਦੀ ਸ਼ੈ ਆ, ਠੀਕ ਆ।
ਫੇਸ ਕੁਆਲਿਟੀ ਵੇਖੋ ਜੀ ਕਿੰਨੀ ਸੋਹਣੀ, ਬੱਚੇ ਚੰਗੇ ਲੈ ਸਕਦੇ ਸੰਧੂ ਸਾਹਿਬ।
ਵੱਛੀ ਮਗਰ ਆ, ਬੱਚਾ ਤੁਹਾਨੂੰ ਇੱਕ ਵਾਰੀ ਫੇਰ ਲਾ ਕੇ ਦਿਖਾਈਏ ਆਪਾਂ, ਇੱਕ ਰੰਗ ਬਿਲਕੁਲ ਡਾਰਕ ਰੈੱਡ ਕਲਰ ਦੇ ਵਿੱਚ ਕਹ ਲਓ।
ਇਹ ਤੇ ਸੰਧੂ ਸਾਹਿਬ ਪਲੱਸ ਪੁਆਇੰਟ ਆ ਵੱਛੀ ਦਾ। ਤੇ ਕਈ ਵੀਰ ਭੈਣ ਭਰਾ ਵੱਛੀਆਂ ਵਾਲੀ ਮੰਗਦੇ, ਤਾਂ ਕਰਕੇ ਐਰਕੀ ਵੱਛੀ ਵਾਲੀ ਸਪੈਸ਼ਲ ਲਈ, ਭਾਵੇਂ ਦੋ ਚਾਰ ਹਜ਼ਾਰ ਮਹਿੰਗੀ ਲੈਣੀ ਪਈ ਹੈ।
ਠੀਕ ਆ। ਡਾਕਟਰ ਸਾਹਿਬ, ਕੀ ਮੁੱਲ ਇਸ ਵੱਛੀ ਦਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ, ਕਰਾਂਗੇ ਸੰਧੂ ਸਾਹਿਬ, ਜ਼ਰੂਰ ਕਰਾਂਗੇ।
ਬਾਕੀ ਛੋਟਾ ਛਾਟਾ ਕਰ ਦਿਆ ਕਰੋ, ਕਈ ਵਾਰ ਵੀਰ ਕਹਿ ਦਿੰਦੇ ਵੀ ਰਾਜਵੀਰ ਇੱਥੋਂ ਬੁਰਜ ਵਾਲਿਆਂ ਤੋਂ ਛੋਟਾ ਘੱਟ ਕਰਾਉਂਦਾ, ਮੈਂ ਛੋਟਾ ਛੋਟਾ ਕਰਕੇ ਦਈਏ ਮਾਲ।
ਨਹੀਂ ਕਰਾਂਗੇ ਕਰਾਂਗੇ ਸੰਧੂ ਸਾਹਿਬ, ਮਾਨ ਤੰਦ ਕਰੀਦਾ ਹੀ ਆ ਹਰ ਵੀਡੀਓ ਦੇ ਵਿੱਚ ਹੀ।
ਆਹੋ ਆਹੋ ਆ ਨਹੀਂ ਕਰਾਂਗੇ ਕਰਾਂਗੇ ਤੇ ਹੁੰਦਾ ਹੀ ਰਹਿੰਦਾ, ਬਾਕੀ ਕਰਕੇ ਦਿਆ ਕਰਕੇ।
ਵੈਸੇ ਸੰਧੂ ਸਾਹਿਬ ਪੰਜ ਸੌ ਹਜ਼ਾਰ ਤੋਂ ਉਤਰਾ ਹੀ ਦੇ ਦਈਦਾ ਜਦੋਂ ਕੋਈ ਆਉਂਦਾ, ਆਪਾਂ ਸੌ ਪੰਜਾਹ ਦੇ ਕਿਸੇ ਨੂੰ ਛੋੜ ਹੀ ਨਹੀਂ ਕੀਤੀ ਜਦੋਂ ਪੈਸੇ ਲਈਦੇ ਆ।
ਹਾਂ ਨਹੀਂ ਨਹੀਂ, ਮਾਲ ਦੇ ਕੇ ਤੋਰਨਾ, ਜਿੰਨਾ ਵੀ ਅਗਲੇ ਦਾ ਮਨ ਰਾਜੀ ਹੁੰਦਾ ਪਸ਼ੂ ਵੇਖ ਕੇ ਤੇ ਜ਼ਰੂਰ ਮਾਨ ਤਾਨ ਕਰਕੇ।
ਨਹੀਂ ਨਹੀਂ ਕਰ ਦਈਦਾ ਜੀ, ਕਰਦੇ। ਪਿਛਲੀ ਰੀ ਵੀਰ ਸੌਦਾ ਕਰਕੇ ਵੀ ਦੋ ਹਜ਼ਾਰ ਰੁਪਇਆ ਛਡਾ ਕੇ ਲੈ ਗਿਆ ਕਿ ਅੱਜ ਆਏ ਆਏ ਵੀ ਅੰਮ੍ਰਿਤਸਰ ਤੋਂ ਹੀ, ਪੰਜਾਬ ਪੁਲਿਸ ਦੇ ਵਿੱਚ ਹੀ।
ਆਹ
ਮੈਂ ਕਿਹਾ ਕੋਈ ਨਹੀਂ ਭਾਜੀ, ਤੁਹਾਡਾ ਉਤਰਾ ਵੀ ਜ਼ੋਰ ਆ ਤੇ ਇੱਥੇ ਵੀ ਆਣ ਕੇ ਜ਼ੋਰ ਤੁਹਾਡਾ।
ਉਹ ਤਰ੍ਹਾਂ ਵੀ ਦਾ ਨਹੀਂ ਨਹੀਂ, ਜਦੋਂ ਅਗਲਾ ਕਹਿ ਦਿੰਦਾ ਪੰਜਾਬ ਪੁਲਿਸ ਵਿੱਚ, ਵੈਸੇ ਦਬਕੇ ਤੋਂ ਬੰਦਾ ਡਰਦਾ ਵੀ ਚੱਲ।
ਦੋ ਹਜ਼ਾਰ ਰੁਪਇਆ ਵੈਸੇ ਰੱਖ ਹੀ ਗਿਆ, ਚੰਗਾ ਹੀ ਸਰਦਾਰ ਬੰਦਾ ਸੀ ਤੇ ਅੰਮ੍ਰਿਤਧਾਰੀ ਬੰਦਾ ਸੀ, ਕੋਈ ਉਹੋ ਜਿਹੀ ਨਹੀਂ ਗੱਲ, ਬੜਾ ਨੇਚਰ ਵਧੀਆ ਹੈ।
ਹਾਂ ਚਲੋ ਵਧੀਆ ਗੱਲ ਆ, ਕਰਨਾ ਚਾਹੀਦਾ ਮਾਨ ਤਾਨ। ਹਾਂ ਠੀਕ ਆ ਵੀਰੇ। ਅੱਗੇ ਥਰਡ ਨੰਬਰ ਤੇ ਦੋਸਤੋ ਇੱਕ ਵੈੜ ਆ ਗਈ ਆ, ਕ੍ਰੋਸ ਬਰੀਡ ਦੇ ਵਿੱਚ ਹੀ ਆ,
ਸੰਧੂ ਸਾਹਿਬ ਇਹਦੇ ਮਗਰ ਨਾ ਜਿਹੜਾ ਉਹਨਾਂ ਸੀਮਨ ਸੂਮਨ ਸਾਰਾ ਦਿੱਤਾ ਆਪਾਂ ਨੂੰ, ਬੜੇ ਚੰਗੇ ਸੀਮਨ ਦੀ ਹੈ, ਬਰੂਡ ਸੀਮਨ ਦੀ ਜੇ ਵੱਛੀ।
ਬੱਚੀ ਆ।
ਏ ਬੀ ਐਸ ਦੇ ਪੂਰਾ ਰਿਕਾਰਡ ਦੇ ਜੀ।
ਲਓ ਵੀ
ਆਪਾਂ ਉਹਨਾਂ ਨੂੰ ਕਿਉਂ ਨਹੀਂ ਕਹਿਤਾ ਇਹ ਬੱਚੀ ਦਾ ਮੈਂ ਨਾ ਪੂਰਾ ਰਿਕਾਰਡ।
ਠੀਕ ਹੈ, ਪਿੱਛੋਂ ਰਿਕਾਰਡ ਡਾਟਾ ਮਿਲ ਜੂਗਾ ਇਹਦਾ। ਲਓ ਵੀ ਬਰੂਡ ਸੀਮਨ ਦੀ ਦੋਸਤੋ ਵੀਰਾਂ ਦਾ ਵੀ ਇਹ ਵੱਛੀ ਆ, ਜਿੱਥੋਂ ਖਰੀਦੀ ਆ, ਡਾਟਾ ਰਿਕਾਰਡ ਪੂਰਾ ਮਿਲੂਗਾ।
ਹਾਂਜੀ ਹਾਂਜੀ, ਵੇਖ ਲਓ ਜੀ ਕਿੱਡੀ ਬਿਊਟੀ ਦੇ ਵਿੱਚ।
ਨਾੜੂਆ ਨਾਲ ਆ ਬੱਚੇ ਦੇ, ਅੱਜ ਦੂਜੇ ਤੀਜੇ ਦਿਨ ਚ
ਇਹ ਇਹ ਰਾਤੀ ਸੂਈ ਸੰਧੂ ਸਾਹਿਬ।
ਰਾਤੀ ਆ, ਨਾੜੂਆ ਨਾਲ ਆ, ਠੀਕ ਆ ਜੀ।
ਹਾਂ, ਝੂਠ ਨਹੀਂ ਬੋਲਣਾ। ਹਾਂਜੀ, ਤੇ ਜੇਰ ਦੀ ਆਪਣੇ ਕੋਲ ਵੀਡੀਓ ਪਈ ਜੇ ਕੈਮਰੇ ਦੇ ਵਿੱਚ, ਇਹ ਆਪਣੇ ਘਰੇ ਸੂਈ ਆ।
ਆ ਲੈ ਫੋਨ ਆਉਂਦਿਆ। ਠੀਕ ਹੈ ਜੀ, ਠੀਕ ਆ ਠੀਕ ਆ। ਲਓ ਵੀ ਇਹ ਜਿਹੜੀ ਦੋਸਤੋ Dr ਸਾਹਬ ਹੁਣਾਂ ਦੇ ਫਾਰਮ ਤੇ ਵੱਛੀ ਸੂਈ ਆ, ਸੂਆ ਕਰਮਾਂ ਵਾਲੀ ਦਾ ਦੂਜਾ, ਬਾਕੀ ਰੰਗ ਪ੍ਰਿੰਟ ਪੂਰਾ, ਫੈਸ਼ਨ ਫੂਸ਼ਨ ਵੱਛੀ ਦਾ ਚੰਗਾ, ਠੀਕ ਆ ਜੀ।
ਸੰਧੂ ਸਾਹਿਬ, ਜਿਹੋ ਜਿਹਾ ਇਹਨੂੰ ਲੇਵਾ ਲੱਗਾ ਨਾ, ਕੰਪੈਕਟ ਲੇਵਾ ਜੇ, ਬਹੁਤ ਬਿਊਟੀ ਦੇ ਵਿੱਚ।
ਹਾਂ, ਸੋ ਕੰਪੈਕਟ ਆਰਡਰ
ਤੇ ਇਹਨੇ ਸਹੀ ਜਿਹੜਾ ਸੰਧੂ ਸਾਹਿਬ ਦੁੱਧ ਕੱਢਿਆ ਵੀਹ ਲੀਟਰ ਕੱਢਿਆ, ਬੇਨਸ ਵੀ ਵੇਖ ਲਓ।
ਪਲੂਣ ਨੇ ਹੈ, ਠੀਕ ਆ।
ਹਾਂਜੀ, ਪਹਿਲਾਂ
ਹੁਣ ਡਾਕਟਰ ਵੈਸੇ ਚਵਾਈ ਇੱਕ ਅੱਧੇ ਡੰਗ ਦੀ ਹੋਈ ਹੈ ਨਾ?
ਸੰਧੂ ਸਾਹਿਬ ਇੱਕ ਚਵਾਈ ਕੀਤੀ ਆ, ਤੇ ਚਵਾਈ ਕਾਹਦੀ ਕਰਨੀ ਸੰਧੂ ਸਾਹਿਬ, ਉਹ ਵੱਛੀ ਨਹੀਂ ਪਰਲੀ, ਉਹ ਪਹਿਲਾਂ ਹੀ ਪੀ ਗਈ ਇਹਦਾ, ਜੋ ਰਾਤ ਸੂਈ ਅਸੀਂ ਵੇਖੀ ਨਹੀਂ ਆ।
ਆ ਆ ਅੱਛਾ ਅੱਛਾ ਅੱਛਾ, ਵੀ ਬੱਚਿਆਂ ਬੁੱਚਿਆਂ ਨੇ ਦਾ ਦੂ ਮਾਰ ਲਿਆ ਜਿਹਦੇ ਗੱਲ ਇਹ ਕਰ ਗਈ ਆਪਾਂ।
ਮਾਰ ਲਿਆ ਮਾਰ ਲਿਆ।
ਆ ਲਓ ਵੀ ਬਾਕੀ ਥੋੜੀਆਂ ਧਾਰਾਂ ਭਰਾਈਆਂ ਪਾਸ ਨਿਕਲੀ ਆ ਚੋਈ ਆਪਾਂ।
ਨਹੀਂ ਨਹੀਂ ਸੰਧੂ ਸਾਹਿਬ ਚੋਇਆ ਗਏ, ਹੌਲੀ ਕੀਤੀ ਆ।
ਬਸ ਠੀਕ ਆ। ਮੈਂ ਚਲੋ ਆਪਦੇ ਹੱਥੀ ਹੁੱਥੀ ਆਪਾਂ ਭਰਾ ਭਰੂ ਕੇ ਵੇਖ ਲਈ ਇੱਕ ਵਾਰੀ।
ਨਹੀਂ ਨਹੀਂ ਸੰਧੂ ਸਾਹਿਬ ਚਵਾਈ ਕੀਤੀ ਆ।
ਸੋ ਆਰਡਰ ਜਿਹੜਾ ਦੋਸਤੋ ਕੰਪੈਕਟ ਮੀਡੀਅਮ ਜੀ ਹਾਈਟ ਆ।
ਗਰਮੀ ਬਾਕੀ ਸੰਧੂ ਸਾਹਿਬ ਗਰਮੀ ਦੇ ਵਿੱਚ ਨਾ ਜਦੋਂ ਆਪਾਂ ਬੋਲਾ ਰੋਕਦੇ ਮਸਟੈਡਸ ਹੋ ਜਾਂਦੀ ਜੇ।
ਹਾਂ ਬਿਲਕੁਲ ਨਹੀਂ ਜੀ, ਚੱਲਦੀਆਂ ਨਹੀਂ ਕਰਮਾਂ ਵਾਲੀਆਂ ਕੋਈ ਇੱਕ ਦੋ ਡੰਗ ਦੇ।
ਇਹ ਆਪਾਂ ਪੰਜ ਛੇ ਲੀਟਰ ਬੋਲਾ ਹੌਲੀ ਕੀਤੀ ਆ, ਪੰਜ ਛੇ ਲੀਟਰ ਬੋਲਾ ਕੱਢਿਆ ਸੰਧੂ ਸਾਹਿਬ ਇਹਦਾ, ਤੇ ਇਹ ਥੋੜੀ ਗੱਲ ਹੈ।
ਹਾਂ ਲਓ
ਚਲੋ ਜਿੰਨਾ ਆਪਾਂ ਚਵਾਈ ਕਰਾਂਗੇ ਤਾਜ਼ੀ ਸੂਈ ਦਾ ਤੇ ਇਹ ਹੁੰਦਾ ਵੀ ਚਵਾਈ ਕਰੋ ਜਿੰਨੀ ਹੁੰਦੀ ਹੈ।
ਜਿੰਨੀਆਂ ਚਵਾਈਆਂ ਹੋਣ ਉਹਨਾਂ ਹੀ ਕਰਮਾਂ ਵਾਲੀਆਂ ਆਉਂਦੀਆਂ ਨੇ।
ਤੇ ਵੇਖੋ ਥਣ ਲੇਵਾ ਕਿਹੜਾ ਲੱਗਾ,
ਲਓ ਜੀ, ਠੀਕ ਆ ਜੀ। ਬਾਕੀ ਹੁਸਨ ਦੀ ਥਾਂ ਹੁਸਨ ਬਹੁਤ ਸੋਹਣਾ ਵੱਛੀ ਦਾ, ਰੰਗ ਬਾਜ ਆ ਕਰਮਾਂ ਵਾਲੀ ਤੇ ਬੋਦੀ ਬਾਦੀ ਬਿਲਕੁਲ ਛੋਟਾ ਕੰਨ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਬਿਊਟੀ ਬੜੀ ਆ। ਥਣ
ਮੁੱਠੀ ਮੁੱਠੀ ਥਣ। ਸੋ ਕ- ਬਾਕੀ ਗੈਪ ਗੂਪ ਵਾਪਸੀ ਥਣਾਂ ਦਾ ਚੰਗਾ ਤੇ ਇੱਕ ਅੱਧੇ ਡੰਗ ਦੀ ਚਵਾਈ ਹੋਈ ਆ ਬਾਕੀ।
ਸੰਧੂ ਸਾਹਿਬ ਇਹਦੀ ਹਾਂਜੀ ਹਾਂਜੀ, ਇਹਦੀ ਜੇਰ ਜੂਰ ਦੀ ਵੀ ਆਪਣੇ ਕੋਲ ਵੀਡੀਓ ਪਈ ਹੈ ਕੈਮਰੇ 'ਚ।
ਹਾਂਜੀ ਹਾਂਜੀ। ਅੱਛਾ ਅੱਛਾ, ਜਿਹੜਾ ਚਲੋ ਪਸ਼ੂ ਐਨੀਮਲ ਇੱਥੇ ਸੋਏ ਉਹਦਾ ਡਾਟਾ ਤਾਂ ਤੁਹਾਡੇ ਕੋਲ ਮਿਲ ਹੀ ਜਾਂਦਾ।
ਹਾਂਜੀ ਹਾਂਜੀ,
ਚਲੋ
ਤੇ ਬਾਕੀ ਸੰਧੂ ਸਾਹਿਬ ਜਿਹੜੀ ਵੱਛੀ ਪਾਈ ਨਾ, ਉਹਨਾਂ ਚੰਗਾ ਸੀਮਨ ਭਰਾਇਆ ਏ।
ਹੂੰ
ਤੇ ਬਿਊਟੀ ਵੇਖੋ ਵੀ, ਮਾਂ ਦੀ ਵੀ ਬਿਊਟੀ ਤਾਂ ਹੈਗੀ ਹੈਗੀ ਆ, ਤੇ ਗਾਂ ਧੀ ਵੀ ਪਲੱਸ ਪੁਆਇੰਟ।
ਹੂੰ ਹਾਂ
ਮਹਾਰਾਜ ਦੀ ਉਮਰ ਲੰਮੀ ਕਰੇ ਗੁਰੂ ਰਾਮਦਾਸ।
ਹਾਂ ਹਾਂ ਹਾਂ।
ਬਾਕੀ ਥਣ ਲੇਵੇ ਦੀ ਬੜੀ ਖਬਰਦਾਰ ਸੰਧੂ ਸਾਹਿਬ। ਤੇ ਚਵਾਈ ਦੀ ਆਪਣੀ ਦੋ ਟਾਈਮ ਦੀ ਦੋ ਟਾਈਮ ਦੀ ਗਰੰਟੀ ਇਹਦੀ, ਥਣ ਘੱਟ ਵੱਧਦੀ ਤੇ ਪੂਰ ਛੱਟੇ ਦੀ।
ਲਓ ਜੀ, ਵੱਛੀ ਬਹੁਤ ਸੋਹਣੀ ਮਗਰ। ਹਾਂ ਹਾਂ। Dr ਸਾਹਬ ਬੋਲੋ ਮੁੱਲ ਕਿੰਨੇ ਦੀ ਦੇ ਰਹੇ ਆ ਫਿਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਮਰਜ਼ੀ ਕਰ ਲਈਏ, ਪਚਾਸੀ ਹਜ਼ਾਰ ਦੀ।
ਪਚਾਸੀ ਦੀ।
ਹਾਂਜੀ,
ਠੀਕ ਹੈ ਵੀਰੇ। ਲਓ ਵੀ ਇਹ ਪਚਾਸੀ ਹਜ਼ਾਰ ਦੀ, ਠੀਕ ਆ।
ਹੁਣ ਸੰਧੂ ਸਾਹਿਬ ਜਦੋਂ ਆਪਾਂ ਵੀ ਮਗਰੋਂ ਡੰਗਰ ਲੈ ਗਏ, ਇਹਦਾ ਜਦੋਂ ਚੰਗੀ ਚੀਜ਼ ਲੈਣੀ ਮੁੱਲ ਤੇ ਲਾਉਣਾ ਹੀ ਪੈਂਦਾ ਸਾਨੂੰ ਵੀ।
ਚਲੋ ਮਾਲ ਦਾ ਮੁੱਲ ਮੰਗਿਆ ਜਾਂਦਾ ਜੀ, ਜੇ ਸਾਫ ਸੁਥਰਾ ਪਸ਼ੂ ਆ, ਚੰਗਾ ਐਨੀਮਲ ਨੇ, ਪੈਸੇ ਭੈਣ ਭਰਾ ਵੀ ਭਰਦੇ ਆ, ਚੰਗੀ ਸ਼ਕੀਨ ਸ਼ੈ ਹੋਵੇ।
ਹਾਂਜੀ ਹਾਂਜੀ ਹਾਂਜੀ, ਬਾਕੀ ਲੇਵਾ ਵੇਖੋ ਜੀ ਕਿੰਨੀ ਬਿਊਟੀ ਕਿੰਨੀ ਹੈ ਲੇਵੇ ਦੀ।
ਫਾੜੀ ਵਾਲਾ ਚੱਡਾ ਤੇ ਦਿਲ ਕਰਕੇ ਵੱਡਾ ਹੈ, ਉਹ ਗੱਲਬਾਤ ਹੈ।
ਹਾਂਜੀ, ਬਾਕੀ ਪਲੱਸ ਪੁਆਇੰਟ ਵੱਛੀ ਸੰਧੂ ਸਾਹਿਬ। ਅੱਗੇ ਵੀਰ ਭੈਣ ਭਰਾ ਦੇ ਵੀ ਕਿੰਨੀਆਂ ਵੀਡੀਓ ਪਈਆਂ, ਹਰ ਵਾਰੀ ਵੱਛੀ ਵਾਲੀਆਂ ਹੀ ਆਉਂਦੀਆਂ, ਵੱਛੀ ਵਾਲੀ ਵੀ ਕੋਈ ਲੈ ਆਓ।
ਲਓ ਵੀ ਠੀਕ ਆ ਜੀ। ਆ
ਯਾਰ ਕੀ ਮਾਲਕ ਦੀ ਕਿਰਪਾ ਵੀ ਆਪੇ ਹੀ ਵੱਛੀ ਆ ਗਈ ਆ।
ਨਹੀਂ ਚੰਗੀ ਆ ਵੱਛੀ, ਸੋਹਣੀ ਆ ਮਗਰ, ਠੀਕ ਆ ਜੀ। ਬੈੜ ਚੰਗੀ ਆ, ਪਚਾਸੀ ਹਜ਼ਾਰ ਦੀ, ਪਚਾਸੀ ਦੀ।
ਪਚਾਸੀ।
ਲੈ ਵੀ ਇੱਕ ਚੌਥੇ ਨੰਬਰ ਤੇ ਡਾਕਟਰ ਆਪਣੇ ਕੋਲ ਆ ਆ ਗਈ।
ਸੰਧੂ ਸਾਹਿਬ ਇੰਨੀ ਠੰਡੀ ਜਿਨ੍ਹਾਂ ਨੂੰ ਜ਼ੋਰ ਵੀ ਪਾਉਣ ਦੀ ਲੋੜ ਨਹੀਂ, ਧਾਰਾਂ ਵਿੱਚ ਮਰਾ ਦਾਂਗੇ ਵੀਡੀਓ ਦੇ ਵਿੱਚ।
ਹਾਂ ਹਾਂ, ਇਹ ਜਰ- ਜਰਸੀ ਚ ਕ੍ਰਾਸ ਹੋ ਗਈ ਡਾਕਟਰ ਹਨਾ।
ਤੇ ਚੌਦਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ। ਹਾਂਜੀ, ਜਰਸੀ ਦੇ ਵਿੱਚ ਕ੍ਰਾਸ ਮੇਲ ਕਾਫ।
ਹਾਂ, ਬੱਚਾ ਮਗਰ ਬੱਚਾ।
ਹਾਂਜੀ, ਚੌਦਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਜੇ। ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਖੁੱਲੇ ਟਾਈਮ ਚ ਹੋ ਗਏ।
ਠੀਕ ਆ ਜੀ।
ਜੇ ਲੱਤ ਵੀ ਕਿਸੇ ਦੇ ਘਰੇ ਵੀ ਜਾਵੇ ਜਾਵੇ ਦੋ ਟਾਈਮ ਲੱਤ ਮਾਰ ਕੇ ਵਾਪਸ।
ਹੂੰ, ਵੀ ਇਹਦੀ ਗਰੰਟੀ ਤਸੱਲੀ ਰਹੂਗੀ, ਲੱਤ ਛੱਡ ਦੀ ਗਰੰਟੀ ਤਸੱਲੀ ਆ।
ਪੂਰੀ ਸੰਧੂ ਸਾਹਿਬ, ਪੂਰੀ ਪੂਰੀ।
ਤੇ ਦੁੱਧ ਹੁਣ ਕਿੰਨਾ ਦੱਸਿਆ? ਬੌਲਾ ਹੀ ਬੌਲਾ ਹੀ ਹੋਊਗਾ ਹੈ, ਚੌਦਾਂ ਲੀਟਰ।
ਚੌਦਾਂ ਲੀਟਰ, ਚੌਦਾਂ ਲੀਟਰ ਬੋਲੇ, ਲੱਤ ਛੱਡਦੀ ਆਪਣੀ ਗਰੰਟੀ ਜੇ, ਜੂੜ ਵੀ ਨਹੀਂ ਜੇ ਪਾਉਣਾ, ਇੰਨੀ ਠੰਡੀ ਸੀਲਸ ਲੱਗਿਆ।
ਲਓ ਵੀ, ਲਓ ਵੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਠੀਕ ਆ ਜੀ। ਤੇ ਚੌਦਾਂ ਲੀਟਰ ਬੌਲੇ ਤੋਂ ਸਟਾਰਟਿੰਗ ਆ, ਤੀਜਾ ਨਹੀਂ ਤੇ ਚੌਥਾ ਕੁ ਦਿਨ ਇੱਥੇ ਕੁ ਹੋਊਗਾ, ਨਾੜੂ ਨਾਲ ਬੱਚੇ ਦੇ।
ਸੰਧੂ ਸਾਹਿਬ, ਇੱਕ ਤੇ ਗਰਮੀ ਦੀ ਜਿੰਦ ਜਾਨ, ਉੱਤੋਂ ਫੈਨ ਵਧੀਆ, ਮਲਾਈ ਵੀ ਆ ਜਿਹੜੀ ਵਧੀਆ, ਦੇਸੀ ਘਿਓ ਬਣਾਊਗੀ ਤੇ ਦਿਆਰੇ ਜਿੰਦ ਜਾਊ।
ਹਾਂ ਹਾਂ ਆਹ ਵੀ ਮੱਝਾਂ ਵਾਲਾ ਕੰਮ ਕਰਮਾਂ ਵਾਲੀ ਕਰੂਗੀ ਸਾਰਾ, ਤੇ ਸੰਘਣਾ ਦੁੱਧ, ਫੈਟ ਫੂਡ ਚੰਗੀ ਆ।
ਹਾਂ
ਬਾਕੀ
ਸੰਧੂ ਸਾਹਿਬ, ਇਹਨੂੰ ਆਏ ਖਲੋਤੀ ਸੂਬੀ ਆ, ਯਕੀਨ ਕਰਕੇ ਬੰਦਿਆ ਤੇ ਖਲੋਤੀ ਨੇ ਜੇਰ ਪਾਤੀ ਆ ਆਪਣੇ ਕੋਲੇ, ਤੇ ਖਲੋਤੀ ਨੇ ਜੇਰ ਪਾਤੀ ਆ।
ਆ ਇਹ ਵੀ ਆਪਣੇ ਫਾਰਮ ਤੇ ਇੱਥੇ ਸੂਈ ਆਪਣੇ ਕੋਲ ਹੀ।
ਏਡੀ ਕਰਵਾਲੀ ਵੇਖੋ ਜੀ, ਜੇਰ ਦੀ ਵੀਡੀਓ ਪਈ ਆ ਤੇ ਬੱਚਾ ਵੀ ਖਲੋਤੀ ਦੇ ਵੀ ਏਡੀ ਲਹੂ ਵਾਲੀ ਵੈੜ ਹੈਗੇ, ਐਡੀ ਜਿੰਦ ਜਾਨ ਵਾਲੀ ਆ।
ਵਾਹ ਜੀ ਵਾਹ, ਠੀਕ ਆ, ਠੀਕ ਆ, ਠੀਕ ਆ। ਲਓ ਵੀ, ਠੀਕ ਆ ਜੀ। ਸੋ ਬਾਕੀ ਪਲਿਆ ਪਲੀਤਾ ਪਸ਼ੂ ਆ ਜਿਹੜਾ ਦੋਸਤੋ, ਅੰਦਰੋਂ ਵੀ ਬਿਲਕੁਲ ਪ੍ਰਪੇਅਰ ਆ ਤੇ ਬਾਹਰੋਂ ਵੀ ਤੁਸੀਂ ਵੇਖੋਗੇ, ਵੇਖੋ ਇੰਟਰਨਲੀ ਤੇ ਐਕਸਟਰਨਲੀ, ਠੀਕ ਆ ਜੀ। ਅੰਦਰੋਂ ਬਾਹਰੋਂ ਕਰਮਾਂ ਵਾਲੀ ਬਿਲਕੁਲ ਓਕੇ ਆ, ਰਾਜੀ ਪਸ਼ੂ ਆ। ਜੇਰ ਜੂਰ ਵੀ ਪ੍ਰੋਪਰ ਉਹਨੇ ਪਾਉਣੀ ਆ, ਸੌਖਾ ਸੂਣਾ ਵੀ ਉਹਨੇ ਆ। ਬਾਕੀ ਕ੍ਰਾਸ ਬਰੀਡ ਦੇ ਵਿੱਚ ਆ ਜਾਂਦੀ ਆ, ਸੋਹਣਾ ਪਿੱਠ ਪੁੜਾ ਤੇ ਥਣਾਂ ਦੀ ਵਿਰਲ ਵੰਡ ਚੰਗੀ ਆ। ਚੌਦਾਂ ਕੁ ਲੀਟਰ ਬੋਲੇ ਦੀ ਸਟਾਰਟਿੰਗ ਆ। ਵੱਛਾ ਮਗਰ ਆ ਗਿਆ ਐਰ ਸ਼ਹਿਰ ਦੇ ਵਿੱਚ, ਵੇਖੋ ਜਰਸੀ ਕ੍ਰਾਸ।
ਇਹ ਜਰਸੀ ਐਰ ਸ਼ਹਿਰ ਦੇ ਵਿੱਚ ਹੀ ਆ ਸੰਧੂ ਸਾਹਿਬ।
ਹਾਂ, ਸੋ ਬਾਕੀ ਤੁਹਾਨੂੰ ਆਪਾਂ ਦਿਖਾ ਰਹੇ ਨਾਲ, ਠੀਕ ਆ ਜੀ। ਕਈ ਵਾਰਾਂ ਵੀਰਾਂ ਦੇ ਮਨ 'ਚ ਕੋਈ ਡਾਊਟ ਨਾ ਹੋਵੇ, ਠੀਕ ਆ ਜੀ। ਕੱਲੇ ਕੱਲੇ ਪਸ਼ੂ ਦੀ ਹੁਣ ਚਵਾਈ ਕਰਨੀ ਔਖੀ ਆ, ਕਿਉਂ ਕੰਮ ਵੈਸੇ ਵੀ ਲੰਬਾ ਹੋ ਜਾਂਦਾ।
ਮੰਨ ਇੱਕ ਵੀ ਸੰਧੂ ਸਾਹਿਬ ਕ੍ਰੋਸ ਹੈ ਤਾਂ ਕਰਕੇ ਆਖਿਆ ਵੀ ਚਲੋ ਚਵਾਈ ਕਰਦੇ ਕਿ ਆਨਲਾਈਨ ਵੀ ਗਾਂ ਮੰਗਾਉਣੀ ਹੈ।
ਹਾਂ, ਵੀ ਗੱਲ ਕਹਿ ਦਿੱਤੀ ਵੀ ਕਰੇ ਬੋਲਾਂ ਜਿਹਾ ਨਾ ਕੰਮ ਰਹਿ ਜੇ, ਉਹ ਸਾਹਮਣੇ ਪੇਸ਼ ਕਰ ਦਿੰਦੇ ਆਪਾਂ।
ਹਾਂਜੀ ਹਾਂਜੀ, ਇੱਧਰ ਦੇਖੋ ਜੀ,
ਲਓ ਜੀ, ਤੁਹਾਨੂੰ ਅਗਲੇ ਪਿਛਲੇ ਥਣਾਂ ਦਾ ਚੋਣ ਆ, ਮਗਰਲੇ ਥਣਾਂ।
ਲੱਤ ਵੀ ਇੱਧਰ ਦੀ ਉੱਧਰ ਨਹੀਂ ਕਰਦੀ, ਏਡੀ ਕਰਮਾਂ ਵਾਲੀ ਗਾਂ ਵਾ।
ਬਾਕੀ ਇਹ ਦੋਸਤੋ ਮੱਝਾਂ ਵਰਗਾ ਕੰਮ ਹੀ ਆ, ਭਾਵੇਂ ਅਗਲੇ ਨਾਲ ਅਗਲਾ ਥਣ ਚੋਈ ਚੱਲਿਆ ਜੇ ਪਿਛਲੇ ਨਾਲ ਪਿਛਲਾ।
ਭਾਵੇਂ ਇੱਧਰੋਂ ਇੱਧਰ ਚੋਈ ਜਾਓ, ਉੱਧਰੋਂ ਬਹਿ ਕੇ ਉੱਧਰ ਚੋਈ ਜਾਓ,
ਹਾਂ, ਦੋ ਪਾਸੇ ਬੈਠ ਕੇ ਚਵਾਈ ਕਰ ਲਓ, ਖੁਸ਼ੀ ਹੈ ਜਿਵੇਂ ਕਿਸੇ ਭਰਾ ਦੀ।
ਇੱਧਰ ਇੱਕ ਭਾਵੇਂ ਖਿੱਚੀ ਜਾਓ ਜਿੰਨੇ ਮਰਜ਼ੀ ਇਹਨੂੰ, ਇਹ ਨਹੀਂ ਹਿਲਦੀ ਸੰਧੂ ਸਾਹਿਬ, ਬੜੀ ਕਰਮਾਂ ਵਾਲੀ ਗਾਂ ਜੇ, ਤੇ ਦੁੱਧ ਵੀ ਚਿੱਟਾ।
ਹਾਂ, ਲੈ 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 ਵੀ ਕਰੋ ਚੈੱਕ, ਠੀਕ ਆ। ਸੋ ਵਾਕਈ ਜਿਹੜੀ ਗੱਲਬਾਤ ਕਹੀ ਏ ਆਪਾਂ ਉਹੀ ਜਿਹੜੀ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ, ਵੀ ਕਿਉਂਕਿ ਘਰੇ ਨਾਰਮਲ ਭੈਣਾਂ ਨੇ, ਬੀਬੀਆਂ ਨੇ ਚਵਾਈ ਕਰਨੀ ਹੁੰਦੀ ਆ, ਤੇ ਹਰੇਕ ਨੂੰ ਹੁੰਦਾ ਵੀ ਡਰ ਹੁੰਦਾ ਵੀ ਕਿਤੇ ਲੱਤ ਛੱਡਦਾ ਪਸ਼ੂ ਮਾਰਦਾ ਹੋਵੇ।
ਹਾਂਜੀ ਹਾਂਜੀ, ਤੇ ਠੰਡੀ ਵੀ ਇੰਨੀ ਹੈ ਨਾ, ਜਿਸ ਤਰ੍ਹਾਂ ਕੋਈ ਮਰਜ਼ੀ ਦੇ ਲਾਗੇ ਖਲੋਤਾ ਰਵੇ, ਵੀ ਨਾ ਸ਼ਾਂਤ ਸੁਭਾਅ ਦੀ ਹੈ, ਇਹਨੂੰ ਬੱਚੇ ਨਾਲ ਵੀ ਨਹੀਂ ਕੋਈ।
ਇਹ ਡਾਕਟਰ ਕੀ ਮੁੱਲ ਵੀਰੇ ਡਿਮਾਂਡ ਦੱਸ ਦੀ ਲੈਣ ਦੇਣ ਵਾਲੀ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇਹ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਸਤਾਹਠ ਹਜ਼ਾਰ ਦੀ।
ਹਾਂਜੀ, ਜਿੰਦ ਜਾਨ ਵੇਖੋ, ਵੈੜ ਜਿੰਦ ਜਾਨ ਵਾਲੀ ਆ ਵੈੜ,
ਵੈੜ ਵੀ ਬੜੀ ਬੀਬੀ ਜੀ ਆ, ਬਾਕੀ ਰੇਟ ਵੀ ਬੜਾ ਬੀਬਾ ਜਿਹਾ ਕਰਦੀ ਆ।
ਬੀਬਾ ਰੇਟ ਯਾਰ ਪੈਂਹਠ ਹਜ਼ਾਰ ਦੀ ਦੇ ਦਾਂਗੇ ਸੰਧੂ।
ਆਹੋ ਕਰਦੇ ਮਾਰਦਾ ਬਸ, ਠੀਕ ਆ।
ਹਾਂਜੀ,
ਲਓ ਵੀ ਪੈਂਹਠ ਹਜ਼ਾਰ ਦੀ ਵੈੜ ਮਿਲ ਜੂਗੀ, ਠੀਕ ਆ।
ਇਹ ਛੋੜ ਹੀ ਹੋਣੀ ਹੈ ਸੰਧੂ ਸਾਹਿਬ ਸੌ ਰੁਪਏ ਦੀ, ਕੋਈ ਜਿੱਦ ਨਾ ਕਰੇ ਤੇ ਇਹਦੇ ਵਿੱਚ ਬਾਹਲਾ ਗਿਲਾ ਨਹੀਂ ਰੱਖਿਆ, ਬਸ ਨਾ ਪ੍ਰੋਫਿਟ ਹੀ ਕੋਈ ਹਜ਼ਾਰ ਪੰਜ ਸੌ ਵਾਲਾ, ਇਹ 'ਚ ਕੋਈ ਗਿਲਾ ਨਹੀਂ ਰੱਖਿਆ।
ਛੋਟਾ ਛਾਟਾ ਚਲੋ। ਹਾਂ,
ਜਿੰਨੀ ਸਾਂਭੀ ਦੋ ਸਵੇਰ ਤੱਕ ਕਿਸੇ ਨੇ ਕਹਿਣਾ, ਜਿੰਨੀ ਸੇਵਾ ਕੀਤੀ ਕਿਸੇ ਨੇ, ਉਹ ਦੋ ਸਵੇਰ ਤੱਕ ਕੀਤੀ ਨੇ ਕਿਸੇ ਘਰ ਦੀ।
ਬਾਕੀ ਪਲੀ ਸੰਭੀ ਵਾਲੇ ਪਾਸੇ ਪੂਰੀ ਆ।
ਬਾਕੀ ਸੰਧੂ ਸਾਹਿਬ ਇੱਕ ਜੇ ਗੱਲ ਕਰੀਏ ਨਾ ਵੀ ਉਹਦੇ ਸੂਏ 'ਚ ਆਪਾਂ ਜਿਹਨੇ ਸਾਂਭੀ ਆ, ਦੋ ਸੂਏ ਤੋਂ ਉਤਰਾ ਹੀ ਚੋ ਸਕਦਾ ਵੀਰ ਭੈਣ ਭਰਾ।
ਹਾਂ ਹਾਂ, ਨਹੀਂ ਨਹੀਂ, ਸੇਵਾ ਵਾਲੇ ਪਾਸੇ ਤਾਂ ਵੱਟ ਕੱਢੇ ਪਏ ਕਿਸੇ ਵੀਰ ਨੇ। ਹਾਂ ਹਾਂ, ਬਿਲਕੁਲ। ਲਓ ਵੀ ਠੀਕ ਆ ਜੀ, ਚੰਗੀ ਕੇਅਰ ਕੀਤੀ ਕਿਸੇ ਭਰਾ ਨੇ ਤਾਂ ਮੁੱਲ ਜਿਹੜਾ ਦੋਸਤੋ ਭਰ ਕੇ ਪਸ਼ੂ ਖਰੀਦਣਾ ਪੈਂਦਾ ਜਦੋਂ ਚੰਗਾ ਪਸ਼ੂ ਲੈਣਾ ਹੋਵੇ।
ਸੰਧੂ ਸਾਹਿਬ ਜਿੰਨਾ ਮਾਲ ਜਿੰਨਾ ਮਾਲ ਵੱਜਣਾ, ਗੁਰੂ ਰਾਮਦਾਸ ਦੀ ਮਿਹਰ ਹੈ ਬਾਬਾ ਬੁੱਢਾ ਸਾਹਿਬ ਦੀ, ਵੀ ਇੰਨੀਆਂ ਸੋਹਣੀਆਂ ਵਹਿੜਾਂ ਸਾਰੀਆਂ ਹੀ ਇੱਕ ਤੋਂ ਇੱਕ ਹੀ ਆ।
ਵਾਹ ਜੀ ਵਾਹ। ਇੱਧਰ ਡਾਕਟਰ ਇੱਕ ਆਹ ਵਹਿੜ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ, ਵੇਰਵਾ ਪਾਈ ਚੱਲਦੇ ਆ।
ਇਹ ਗੱਬਣ ਵੈੜ ਬੜੀ ਪਿਆਰੀ ਜੀ।
ਇਹ ਪੰਜਵੇਂ ਨੰਬਰ ਤੇ ਵਿਖਾਉਣ ਲੱਗੇ ਆ, ਡਾਕਟਰ ਖੋਲ ਕੇ ਨਾਲ ਦੀ ਨਾਲ ਡਿਟੇਲ ਇਹਦੀ ਦੱਸ ਦੇ ਵੀਰ।
ਹਾਂਜੀ ਸੰਧੂ ਸਾਹਿਬ, ਇਹ ਨਾ ਗੱਬਣਿਆ ਵੈੜ ਤੇ ਇਹਦੇ ਚਾਰ ਪੰਜ ਦਿਨ ਬਾਕੀ ਜੇ।
ਆਹ ਲਓ ਜੀ, ਪੰਜ ਕੁ ਦਿਨ ਹਜੇ ਪੈਂਡਿੰਗ ਆਏ ਦਾ, ਠੀਕ ਹੈ ਜੀ। ਸੋ ਵਹਿੜ ਮੇਰਾ ਭਰਾ ਚੈੱਕ ਕਰੋ,
ਤੇ ਲੇਵਾ ਲੂਆ ਵੇਖੋ ਕਿੱਡਾ ਪਿਆਰਾ ਲੱਗਾ ਤੇ ਬੇਲ ਕਿੱਡੀ ਲੰਮੀ ਆ।
ਐਚ ਐਫ ਜਰਸੀ ਦੇ ਵਿੱਚ ਹੀ ਕ੍ਰੋਸ ਆ ਗਿਆ।
ਹਾਂਜੀ ਹਾਂਜੀ, ਬਲੈਕ,
ਤੇ ਬੂਥੀ ਬਾਥੀ ਤੋਂ ਤੁਸੀਂ ਇੱਕ ਵਾਰੀ ਵੇਖੋਗੇ ਵੀ ਜਰਸੀ ਵਾਲੀ ਲੱਗੀ ਕਰਮ ਵਾਲੀ, ਛੋਟਾ ਕੰਨ
ਕਿਉਂਕਿ ਸੰਧੂ ਸਾਹਿਬ ਸਾਨੂੰ ਵੀ ਟੈਨਸ਼ਨ ਦੀ ਗਰਮੀ ਆਉਂਦੀ। ਥਣ ਬੜਾ ਪਿਆਰਾ ਲੱਗਾ, ਠੰਡੀ ਇੰਨੀ ਵੀ ਬੱਚਾ ਬੈਠਾ ਰਵੇ।
ਆ, ਥਾਣ ਬਹੁਤ ਸੋਹਣਾ,
ਇੱਧਰ ਦੇਖੋ ਜੀ, ਤੇ ਲੇਵਾ ਵੇਖੋ ਕਿਹੜਾ ਲੱਗਾ ਜੀ ਇਹਨੂੰ।
ਮੁੱਠੀ ਮੁੱਠੀ ਥਾਣਾ ਕਰਮ ਵਾਲੀ ਨੂੰ, ਝੋਲਾ ਝਾਲਾ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ।
ਇਹ ਇੰਨਾ ਲੇਵਾ ਭਰੂਗੀ ਨਾ ਵੀ ਗੱਲ ਹੀ ਛੱਡ ਦੋ। ਹਾਂ, ਇਹਨੇ ਦੋ ਤਿੰਨ ਦਿਨ ਚ ਬਿਲਕੁਲ ਲੇਵਾ ਭਰ ਕੇ ਹਾਜ਼ਰ ਹੋ ਜਾਣਾ।
ਹੂੰ
ਬਾਹਰ ਪਿੱਛੇ ਦੀ ਭੂਰ ਛੱਟੇ ਦੀ ਆਪਣੀ ਗਰੰਟੀ ਗੱਬਨ ਦੀ।
ਲਓ ਜੀ, ਇਹ ਦੋਸਤੋ ਮਾਲ ਰੂਟੀਨ ਦੇ ਵਿੱਚ ਆਉਂਦਾ, ਪੰਜ ਸੱਤ ਅੱਠ ਨਗ ਜਿਹੜੇ ਆ ਕਦੇ ਟੁੱਟੇ ਨਹੀਂ ਗਏ, ਰੂਟੀਨ ਦੇ ਵਿੱਚ ਹੀ ਪਸ਼ੂ ਆ। ਪਹਿਲਾਂ ਆਪਾਂ ਤੁਹਾਨੂੰ ਦੂਜੇ ਤੀਜੇ ਦਿਨ ਹੀ ਅਪਡੇਟ ਦਿੰਦੇ ਰਹੀਦਾ।
ਸੰਧੂ ਸਾਹਿਬ ਤੁਸੀਂ ਯਕੀਨ ਕਰਕੇ ਮੰਨੋ, ਸਾਡੇ ਤੋਂ ਮਾਲ ਨਹੀਂ ਪੂਰਾ ਹੁੰਦਾ ਤੇ ਇੱਕ ਮਾਲ ਸਾਫ ਸੁਥਰਾ ਲਈਦਾ, ਆਪ ਜਾ ਕੇ ਲਈਦਾ ਵਾ।
ਹਾਂ
ਸਾਂਭੀ ਦਾ ਵੀ ਆਪ, ਇਹ ਨਹੀਂ ਬੰਦਾ ਰੱਖਿਆ, ਸਾਂਭਣਾ ਵੀ ਆਪ, ਲਿਆਉਣਾ ਵੀ ਆਪ ਤੇ ਵੇਚਣਾ ਵੀ ਆਪ।
ਚੰਗੀ ਗੱਲ ਆ, ਆ ਸਾਂਭਣਾ ਵੀ ਆ। ਬਿਲਕੁਲ ਬਿਲਕੁਲ। ਤੇ ਮੈਨੂੰ ਲੱਗਦਾ ਡਾਕਟਰ ਕਿਸੇ ਮਾਲ ਦੀ ਵੀ ਜਦੋਂ ਵੀ ਕੋਈ ਨਵਾਂ ਪਸ਼ੂ ਹੁੰਦਾ, ਦੋ ਦੋ ਤਿੰਨ ਤਿੰਨ ਚਾਰ ਚਾਰ ਡੰਗ ਦੀਆਂ ਚਵਾਈਆਂ ਹੋਣ ਤੋਂ ਬਾਅਦ ਹੀ ਵੀਡੀਓ ਪੈਂਦੀ ਆ।
ਫੇਰ ਹੀ ਪਾਉਣਾ ਸੰਧੂ ਸਾਹਿਬ, ਇੱਕ ਵਾਰੀ ਮੈਂ ਆਪ ਚਵਾਈ ਕਰਕੇ ਨਾ ਫੇਰ ਕਿਉਂ ਆਪਾਂ ਕਰਨਾ ਆਨਲਾਈਨ ਕੰਮ, ਤੇ ਕਿਸੇ ਨੂੰ ਆਨਲਾਈਨ ਗਲਤ ਭੇਜੇ ਸੰਧੂ ਸਾਹਿਬ, ਉਹਨੇ ਮੁੜ ਕੇ ਤੁਹਾਨੂੰ ਫੋਨ ਆਉਣਾ।
ਹਾਂ ਹਾਂ
ਆਨਲਾਈਨ ਕੋਈ ਵੀ ਹੱਥ ਖੜਾ ਕਰਕੇ ਕਹਿ ਦੇ ਵੀ Dr.
ਹਾਂ
ਸਾਹਿਬ ਨੇ ਗਲਤ ਭੇਜੀ, ਆਪਾਂ ਕਿਸੇ ਨੂੰ ਗਲਤ ਨਹੀਂ ਗਾਂ ਭੇਜੇ।
ਠੀਕ ਆ। ਲਓ ਦੋਸਤੋ, ਆਪਦੇ ਵੱਲੋਂ ਕੋਈ ਬੰਦਾ ਗਲਤ ਕੰਮ ਨਹੀਂ ਕਰਦਾਗਾ, ਸਾਰੇ ਚੰਗੀ ਤੋਂ ਚੰਗੀ ਦੁਕਾਨਦਾਰੀ ਕਰਦੇ ਪਏ ਆ ਭਰਾ।
ਵਪਾਰੀ ਕੋਈ ਵੀ ਨਹੀਂ ਕਰਦਾ, ਕੱਲਾ ਮੈਂ ਨਹੀਂ ਆ ਸੰਧੂ ਸਾਹਿਬ, ਮੈਂ ਨਹੀਂ ਕੱਲਾ ਵਪਾਰੀ, ਸਾਰੇ ਵਪਾਰੀ ਕੋਈ ਵੀ ਨਹੀਂ ਚਾਹੁੰਦਾ ਵੀ ਦੁਕਾਨਦਾਰੀ ਮੇਰੀ ਵਿਗੜੇ।
ਬਿਲਕੁਲ। ਕਿ ਕੌਣ ਹਾਂ ਮਾੜਾ ਚੰਗਾ ਖਵਾਉਣ ਦਾ ਕਹਿੰਦਾ ਜੀ ਕਰਦਾ ਵੀ ਕੱਲ ਨੂੰ ਸਾਨੂੰ ਉੱਠ ਕੇ ਮਾੜਾ ਚੰਗਾ ਉਂਗਲ ਚੱਕ ਕੇ ਹਟ ਤੇ, ਹਨਾ।
ਉਹ ਹੁਣ ਵਪਾਰੀ ਵੀ ਨੇ ਨਾ, ਪਹਿਲੋਂ ਆਪ ਪੈਸੇ ਲਾਉਂਦੇ ਆ, ਕੋਈ ਵੀ ਨਹੀਂ ਚਾਹੁੰਦਾ ਕਿ ਕਿਸੇ ਨੂੰ ਮਾੜੀ ਪੈ ਜਾਏ। ਨਹੀਂ ਨਹੀਂ ਸੰਧੂ ਸਾਹਿਬ, ਬਾਕੀ ਉਂਗਲ ਕਰਨੀ ਵੀ ਕਿਉਂ, ਜੋ ਸੋਨੇ ਵਰਗਾ ਮਾਲ ਵੱਜਾ ਹੋਵੇ।
ਹਾਂ ਬਾਕੀ ਵਾਰੀ ਵਾਰੀ ਡਾਕਟਰ ਆਪਾਂ ਤਾਂ ਗੱਲ ਕਰਦੇ ਵੀ ਆਨਲਾਈਨ ਵੀ ਚਲੋ ਆਪਦੀ ਖਰੀਦਦਾਰੀ ਕੋਈ ਕਰੇ, ਬਾਕੀ ਜਿਹੜਾ ਇੱਥੇ ਆਣ ਕੇ ਤਸੱਲੀ ਕਰ ਲੈਂਦਾ ਉਹਦਾ ਤਾਂ ਕੋਈ ਲਾਂਭੇ ਸ਼ਾਮੇ ਵਾਲੀ ਗੱਲ ਨਹੀਂ।
ਹਾਂਜੀ, ਮੈਂ ਸੰਧੂ ਸਾਹਿਬ ਜਿਹੜੀ ਪਿਛਲੀ ਦੀ ਵਹਿੜਾ ਭੇਜਿਆ, ਮੈਂ ਕੱਲ ਵੀ ਫੋਨ ਲਾਇਆ, ਪਰਸੋਂ ਵੀ ਫੋਨ ਲਾ ਕੇ ਪੁੱਛਿਆ, ਭਾਜੀ ਠੀਕ ਠਾਕ? ਕਹਿੰਦੇ ਵਧੀਆ ਵਾ।
ਚਲੋ
ਆਨਲਾਈਨ ਭੇਜਣੀ ਆ ਨਾ, ਇੱਕ ਦੋ ਵਾਰ ਫੋਨ
ਬਿਨਾਂ ਚੋਂ ਭੱਜੀਆਂ ਬਿਨਾਂ
ਹਾਂ
ਲਾਈਦਾ ਲਾਈਦਾ ਵਾ।
ਚਵਾਈ ਤੋਂ ਵੇਚਿਆ ਸਾਰੀਆਂ।
ਹਾਂ ਗੱਲ ਤਾਂ ਉਹੀ ਨਾ, ਯਕੀਨ ਆ ਜਿਹੜੇ ਭਰਾਵਾਂ ਨੂੰ ਚਲੋ ਆਨਲਾਈਨ ਸੌਦਾ ਕਰਦੇ ਆ ਉਸ ਬਿਹਾਫ ਤੇ ਵੀ ਜਿਹੜਾ ਬੰਦਾ ਗਰੰਟੀ ਤਸੱਲੀ ਦੇ ਰਿਹਾ।
ਹਾਂਜੀ,
ਡਾਕਟਰ ਇਹਦਾ ਮੁੱਲ ਦੱਸ ਕੀ ਕਰਦਾ ਵੀਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਸੱਤਰ ਦੀ।
ਸੱਤਰ ਦੀ
ਹਾਂਜੀ, ਵੱਡੀ ਵੈੜ ਸੰਧੂ ਸਾਹਿਬ, ਵੀਹ ਲੀਟਰ ਵਾਲੀ
ਬੜੀ ਵੱਡੀ ਆ। ਹੁਣ ਮੇਰੇ ਕਹਿਣ ਤੇ ਕੋਈ ਇਹ ਨਾ ਵੀ ਰੱਖੇ ਬਾਹਲੀ ਵੱਡੀ ਆ, ਵੀ ਚਲੋ ਮੀਡੀਅਮ ਹਾਈਟ ਦੇ ਵਿੱਚ ਆ, ਬਾਕੀ ਰੇਟ ਕਰਦੀ ਵਿੱਚ ਮੌਕੇ ਕਰਦੀ ਜੋ ਵੀ ਆ।
ਕਰਾਂਗੇ ਕਰਾਂਗੇ। ਬੇਲ ਲੰਮੀ ਨਾ ਸੰਧੂ ਸਾਹਿਬ, ਬੇਲ ਵੇਖੋ ਕਿੱਡੀ ਲੰਮੀ।
ਹਾਂ ਨਹੀਂ ਬੇਲਬੁਲ ਸੋਹਣੀ ਆ।
ਹਾਂਜੀ, ਇਹ ਜਰਸੀ ਜਰਸੀ, ਹਾਂਜੀ ਹਾਂਜੀ, ਗੱਬਣ।
ਅੱਗੇ ਡਾਕਟਰ ਸਾਹਿਬ ਇੱਕ ਆਹ ਵੱਛੀ ਵੀ ਗੱਬਣ ਗੱਬਣ। ਲਓ ਵੀ ਇਹ ਵੀ ਦੋਸਤੋ ਬਲੈਕ ਤੇ ਕੌਫੀ ਕਲਰ ਜਿਹਾ ਰੰਗ ਆ,
ਇਹਨੇ ਲੇਵਾ ਜਿੰਨਾ ਰੱਖਣਾ ਖੁੱਚਾ ਤੋਂ ਬਾਹਰ ਹੀ ਪਛਾਣ ਨੂੰ ਹੀ ਲੇਵਾ ਕੱਢੂਗੀ ਸੰਧੂ ਸਾਹਿਬ।
ਦੂਜਾ ਹੀ ਸੁੰਦੀ ਆ।
ਹਾਂਜੀ, ਦੂਜਾ ਸੂਆ ਪਿਓਰ, ਇਹ ਇਹ ਜਰਸੀ ਦੇ ਵਿੱਚ ਹੀ ਹੈ ਕ੍ਰੋਸ।
ਲਓ ਵੀ ਇਹ ਦੂਜਾ ਹੀ ਸੂਆ ਸੂਣਾ ਕਰਮ ਵਾਲੀ ਨੇ। ਤੇ ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ, ਕ੍ਰੋਸ ਜਰਸੀ ਬਰੀਡ ਦੇ ਵਿੱਚ ਆ ਜਾਂਦੀ ਆ। ਕੱਦ ਹਾਈਟ ਪੰਜਾਬ ਵਾਲੀਆਂ ਜਰਸੀਆਂ ਜਿਹੜਾ ਹੀ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਤੇ ਬਾਕੀ ਥੱਲੇ ਭਾਂਡੇ ਦੀ ਪੂਰੀ ਕਰਮ ਵਾਲੀ ਚੰਗੀ ਆ।
ਸੋ ਐਨੀਮਲ ਕੋਈ ਵੀ ਖਰੀਦਣਾ ਮੇਰਾ ਭਰਾ ਕਾਹਲੀ ਨਾ ਕਰਿਆ ਕਰੋ, ਬਾਅਦ ਵਿੱਚ ਵੀਰ।
ਇਹ ਵੀ ਸੰਧੂ ਸਾਹਿਬ ਤੁਸੀਂ ਲਾਇਆ ਜਰਸੀਆਂ ਵੇਚਣ, ਅਸੀਂ ਜਰਸੀ ਵੇਚਦੇ ਨਹੀਂ ਆ, ਸਾਨੂੰ ਜਰਸੀਆਂ ਦਾ ਸ਼ੌਕ ਸ਼ੌਕ ਹੀ ਨਹੀਂ ਹੈਗਾ।
ਹਾਂ ਹਾਂ, H F H F H F ਦੇ ਨਾਲ ਸੀਗਾ।
ਇਹ ਤੇ ਤੁਹਾਡੀ ਵੀਡੀਓ 'ਚ ਹੀ ਚਲੋ ਤੁਹਾਡੇ ਪ੍ਰੇਮ ਕਰਨ ਵਾਲੇ ਹੀ, ਚਾਹਣ ਵਾਲੇ ਹੀ ਜਰਸੀਆਂ ਮੰਗਣ ਲੱਗ ਪਏ ਬਾਅਦ ਆਪਣਾ ਵੀ।
ਹਾਂ, ਡਿਮਾਂਡ ਜ਼ਿਆਦਾ ਕਰਨ ਲੱਗ ਪਏ, ਫਿਰ ਡਿਮਾਂਡ ਪੂਰੀ ਕਰਨੀ ਪਈ।
ਹਾਂਜੀ ਕਰਨੀ ਪਈ।
ਬਾਕੀ ਕੰਪੈਕਟ ਜਿਹਾ ਦੋਸਤੋ ਆਰਡਰ ਫਿਕਸ ਹਵਾਨਾ ਚੱਡਾ ਆ।
ਮੇਰੇ ਖਿਆਲ ਨਾਲ ਪਹਿਲਾਂ ਆਪਾਂ ਇੱਕੋ ਹੀ ਵੀਡੀਓ ਦੇ ਵਿੱਚ ਪਾਉਣੇ ਹੁੰਦੇ ਹਾਂ, ਇੱਕ ਵੈੜ ਲਿਆ ਕੇ ਇੱਕ ਹੀ ਪਾਉਣੀ ਆਖਣਾ ਚਲੋ ਜੀ ਕੋਈ।
ਇੱਕ ਅੱਧੀ ਜਰਸੀ ਨਾ ਨਾਲ ਐਚ ਐਫ ਦੀਆਂ ਵਹਿੜਾਂ ਵੱਡੀਆਂ ਆਉਂਦੀਆਂ ਸੀ।
ਮੈਨੂੰ ਫੋਨ ਦੂਜਾ ਆਉਂਦਾ ਨਹੀਂ ਸੰਧੂ ਸਾਹਿਬ ਤੇ, ਇਹ ਵੀ ਐਚ ਐਫ ਦੇ ਦਿਓ ਜਾਂ ਕ੍ਰਾਸ ਦੇ ਦਿਓ, ਸਿਰਫ ਜਰਸੀਆਂ ਦੇ ਫੋਨ ਆਉਂਦੇ ਜੇ,
ਹਾਂ ਹਾਂ, ਤੇ ਡਾਕਟਰ ਇੱਕ ਦੋ ਵਾਰੀ ਤੂੰ ਮੈਨੂੰ ਕਿਹਾ ਸੀਗਾ ਮਾਲ ਆਪਾਂ ਅੱਠ ਸੱਤ ਵਿਖਾਇਆ ਤੇ ਵਿਕੀਆਂ ਦੋ ਜਰਸੀਆਂ ਹੀ ਆ, ਬਾਕੀ ਮਾਲ ਅਗਲੇ ਦੀ ਸਮਝ 'ਚ ਨਹੀਂ ਆਇਆ।
ਜਰਸੀਆਂ ਵੀ ਗਈਆਂ।
ਚਲੋ, ਤੇ ਜਰਸੀ ਨੂੰ ਭੈਣ ਭਰਾ ਬਹੁਤ ਲਾਈਕ ਕਰਦੇ ਆ, ਚਾਹੇ ਕਿਤੇ ਨਾ ਕਿਤੇ ਕ੍ਰੋਸ ਬਰੀਡ ਆ ਜਾਏ ਜਰਸੀ, ਚਾਹੇ ਪਿਓਰ 'ਚ ਗੱਲ ਕਰ ਲਈਏ।
ਨਹੀਂ ਆਇਆ ਜੀ। ਸੰਧੂ ਸਾਹਿਬ ਇਹ ਕਿਹੜਾ ਗਰਮੀ ਨਹੀਂ ਮਨਾਉਂਦੀ, ਗਰਮੀ ਨਹੀਂ ਮਨਾਉਂਦੀ ਸੰਧੂ ਸਾਹਿਬ ਇਹ।
ਗਰਮੀ ਨਹੀਂ ਮਨਾਉਂਦੀ, ਬਾਕੀ ਸਦਾ ਬਹਾਰ ਕਰਮ ਵਾਲੀ ਜਿਹੜੇ ਭਰਾ ਨੇ ਫੀਲਿੰਗ ਲੈਣੀ ਹੈ ਵੀ ਇੱਕ ਮੱਝ ਹੀ ਬੰਨੀ ਹੈ ਤੇ ਕਰਮ ਵਾਲੀ ਮੱਝਾਂ ਵਰਗੀ ਗੱਲਬਾਤ ਇਹਦੀ।
ਹੁਣ ਸੰਧੂ ਸਾਹਿਬ ਆ ਬਾਹਰ ਹੀ ਵੱਜੀਆਂ ਐ ਧੁੱਪ ਦੇ ਵਿੱਚ ਹੀ ਇੱਕ ਹਿਸਾਬ ਨਾਲ, ਕੋਈ ਵੇਖੋ ਘਰਕਣ ਨਹੀਂ ਕਿਤੇ ਬੈਠ।
ਹਾਂ, ਨਹੀਂ ਕੋਈ ਗੱਲ ਹੀ ਨਹੀਂ। ਸੋ ਸਾਹਮਣੇ ਦੋਸਤੋ ਹੁਣ ਚਾਰ ਕੁ ਵਜੇ ਦਾ ਸਮਾਂ ਹੈ, ਵੈਸੇ ਸ਼ਾਮ ਦਾ ਈਵਨਿੰਗ ਟਾਈਮ ਆ, ਪਰ ਫਿਰ ਵੀ ਜਿਹੜੀ ਧੁੱਪ ਆ ਦੁਪਹਿਰ ਪੂਰੀ ਵਾਲਾ ਹਿਸਾਬ ਕਿਤਾਬ ਹੀ ਆ, ਕੋਈ ਪਸ਼ੂ ਠੱਕ ਠੱਕ ਨਹੀਂ ਵੱਜਣ ਡਿਆ ਹੈਗਾ।
ਹਾਂਜੀ
ਤੇ ਚੱਡਾ ਕੋਈ ਤੁਹਾਨੂੰ ਆਪਾਂ ਲਾਗੇ ਵੀ ਵਿਖਾ ਦਈਏ। ਇਹ ਡਾਕਟਰ ਸਾਹਿਬ ਤਿਆਰੀ ਹੈ ਵੈਸੇ ਨਾ, ਕੋਈ ਦੋ ਚਾਰ ਦਿਨ ਕੱਢ ਜੂਗੀ।
ਵੇਖੋ ਜੀ ਸੰਧੂ ਸਾਹਿਬ, ਇਹਦੇ ਪੰਜ ਦਿਨ ਬਾਕੀ ਜੇ, ਬੜੇ ਰਿਕਾਰਡ ਵਾਲੀ ਪੁੱਛੀ ਢਿੱਲਾਂ ਵੇਖੋ ਜੀ, ਤੇ ਬਾਕੀ ਜਿਸ ਤਰ੍ਹਾਂ ਮਰਜ਼ੀ ਟਿੱਪੀ ਜਾਓ।
ਹਾਂ
ਦੇਖੋ
ਹਾਂ, ਲਓ ਜੀ,
ਸਾਰੇ ਇਸ ਤਰ੍ਹਾਂ ਹੀ ਬੈਠੇ ਚੋਈ ਜਾਇਓ ਇਹਨੂੰ।
ਇਹ
ਆ ਲਓ ਜੀ, ਤੇ ਜਿਹਦੇ ਵੀ
ਲਓ ਵੀ ਬੈਕ ਸਾਈਡ ਤੋਂ ਜਿਹੜੀ ਚੈਕਿੰਗ ਹੋ ਰਹੀ ਆ ਤੇ
ਤੇ ਆ ਲਓ ਜੀ ਚੌਥੇ ਦੀ ਵੀ, ਤੇ ਇੰਨੀ ਇਹਦੇ ਢਿੱਲਾ ਵੇਖੋ ਲੇਵੇ ਦੀਆਂ।
ਹਾਂ ਪੋਲੀ ਪਾਲੀ ਬੜੀ ਆ ਥੱਲਿਓਂ, ਠੀਕ ਆ ਜੀ।
ਜਿਸ ਤਰ੍ਹਾਂ ਨਾ ਕਾਗਜ਼ ਨਹੀਂ ਹੁੰਦਾ ਸੰਧੂ ਸਾਹਿਬ, ਉਹ ਕਾਗਜ਼ ਨੂੰ ਆਪਾਂ ਖਿੱਚਦੇ ਆ ਤੇ ਉਹ ਚੱਕਰ ਆ ਇਹਦਾ।
ਹਾਂ ਬਿਲਕੁਲ ਬਿਲਕੁਲ, ਪਤਲਾ, ਬਿਲਕੁਲ ਪਤਲਾ ਪਿੰਡਾ, ਉੱਤੋਂ ਵੀ ਪਤਲਾ ਪਿੰਡਾ।
ਹਾਂਜੀ
ਇਹ ਡਾਕਟਰ ਵੀਰੇ ਕੀ ਦੱਸਿਆ ਮੁੱਲ ਇਹਦਾ?
ਸੰਧੂ ਸਾਹਿਬ ਇਹ ਲੈਣ ਦੇਣ ਵਾਲਾ ਪਝੱਤਰ ਹਜ਼ਾਰ ਰੁਪਏ ਜੀ।
ਪਝੱਤਰ।
ਹਾਂਜੀ ਹਾਂਜੀ
ਲਓ ਵੀ ਛੇਵੇਂ ਨੰਬਰ ਤੇ ਇਹ ਵੈੜ ਤੁਹਾਨੂੰ ਦਿਖਾਤੀ ਆ, ਪਝੱਤਰ ਹਜ਼ਾਰ ਦੀ ਇਹ ਮਿਲੂਗੀ। ਤੇ ਅੱਗੇ ਇੱਕ ਨੈਕਸਟ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਇਹ ਸੰਧੂ ਸਾਹਿਬ ਦੋਵੇਂ ਇੱਕੇ ਫਾਰਮ ਦੇ ਵਿੱਚੋਂ ਹੀ ਆਈਆਂ, ਚੰਗੇ ਰਿਕਾਰਡ ਦੀਆਂ।
ਇਹ ਡਾਕਟਰ ਵੈਸੇ ਮੂੰਹ ਦੰਦੀ ਵੀ ਤੁਸੀਂ ਨੋਟ ਕਰਾਇਆ ਸੀ, ਦੋਵੇਂ ਛਿੱਗੀਆਂ ਨੇ।
ਹਾਂ ਕਰਵਾਈਆਂ ਤੁਹਾਨੂੰ ਦੋਵਾਂ ਹੀ ਛਗੀਆਂ ਛਗੀਆਂ। ਹਾਂਜੀ
ਲਓ ਵੀ ਇਹ ਇੱਕ ਸੱਤਵੇਂ ਨੰਬਰ ਤੇ ਇੱਕ ਅੱਠਵੇਂ ਨੰਬਰ ਤੇ ਦਿਖਾਵਾਂਗੇ।
ਵੈਸੇ ਇਹ ਉਮਰ ਦੇ ਹਿਸਾਬ ਨਾਲ ਵੇਖੀਏ ਤੇ ਐ ਲੱਗਦੀ ਖੀਰੀ ਹੁੰਦੀ ਸੰਧੂ ਸਾਹਿਬ ਨਾ, ਕਿੱਡੀ ਛੋਟੀ ਜਿਹੀ ਫੇਸ ਕੁਆਲਿਟੀ ਤੇ ਕਿੰਨੀ ਸੋਹਣੀ।
ਆ ਬੂਥੀ ਬਾਥੀ ਛੋਟੀ ਆ, ਚਿਹਰੇ ਮੋਹਰੇ ਤੋਂ ਥੋੜੀ ਜੱਜਮੈਂਟ ਕੋਈ ਕਰੂਗਾ ਤੇ ਭਾਵੇਂ ਦੋਂਦੀ ਚੌਕੀ ਲੱਗਦੀ ਆ, ਪਰ ਜਿਹੜੀ ਓਰੀਜਨਲ ਗੱਲ ਉਹ ਛਿੱਗੀ ਆ ਮੂੰਹੋਂ, ਠੀਕ ਆ ਜੀ।
ਹਾਂਜੀ ਹਾਂਜੀ ਪਰ ਨਹੀਂ ਸੰਧੂ ਸਾਹਿਬ ਉਹ ਗਲਤ ਕੰਮ ਨਹੀਂ ਕਰਨਾ, ਤੇ ਬੜੇ ਚੰਗੇ ਰਿਕਾਰਡ ਦੀ ਆ।
ਸੋ ਵੱਛੀ
ਮਾਂ ਦਾ ਰਿਕਾਰਡ ਇਹਦਾ ਚੁਤਾਲੀ ਲੀਟਰ ਦਾ ਵਾ ਜਦੋਂ ਲਈ ਬੈੜ।
ਐਚ ਐਫ ਬਰੀਡ ਦੇ ਵਿੱਚ ਜਿਹੜੀ ਦੋਸਤੋ ਇਹ ਵੱਛੀ ਆ ਗਈ ਆ, ਬਹੁਤ ਪਿਆਰੀ ਆ। ਥੱਲਿਓਂ ਲੋਲੀ ਪੋਲੀ ਆਪਾਂ ਗੱਲ ਕਰਦੇ ਨੇ ਵੀ ਥੱਲਿਓਂ ਖੁੱਲੂ ਖਾਲੂ ਕੀ ਚੰਗਾ, ਲੇਵੇ ਦੀ ਬਣਤਰ ਚੰਗੀ ਆ, ਖਲਾਰ ਖਲੂਰ ਚੰਗਾ ਕਰਮ ਵਾਲੀ ਦਾ, ਤੇ ਮੁੱਠੀ ਥਾਣਾ ਬਲੈਕ ਥਾਣਾ
ਇਹ ਨਾ ਸੰਧੂ ਸਾਹਿਬ ਉਹ ਬੰਦੇ ਤੋਂ ਸੀਮਨ ਪਏ ਸੀ, ਉਹ ਮੈਂ ਉਹਨੂੰ ਆਖਿਆ ਵੀ ਸੈਂਡ ਕਰ ਦਿਓ ਜਿਹੜੇ ਸੀਮਨ ਦੀ ਆ। ਅਜੇ ਮੈਨੂੰ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ, ਮੈਂ ਆਖ ਦਈਏ ਕੰਮ ਗਲਤ ਨਹੀਂ ਕਰਨਾ।
ਆ।
ਇਹ ਦੋਵੇਂ ਜਿਹੜੀਆਂ ਵਾ ਉਹ ਕਹਿੰਦੇ ਫ੍ਰੀ ਹੋ ਕੇ ਨਾ ਮੈਂ ਸੀਮਨ ਕੱਢ ਲੂੰਗਾ, ਗਿਆ ਹੀ ਕਿਤੇ।
ਚਲੋ ਜੇ ਕਨਫਰਮ ਨਹੀਂਗਾ। ਹਾਂ,
ਵੇਨਸ ਵੇਖੋ ਜੀ ਲੇਵੇ ਦੇ ਵਿੱਚ, ਅਗਲੇ ਬੰਨੇ ਵੇਨਸ ਚੈੱਕ ਕਰਾਓ ਕਿੰਨੀ ਜ਼ਿਆਦੀ ਜੀ।
ਸੋ ਬਾਕੀ ਹੈ ਦੋਸਤੋ ਚੰਗੇ ਸੀਮਟ ਦੀ, ਪਰ ਜਿਹੜਾ ਕਨਫਰਮ ਨਹੀਂਗਾ ਉਹ ਨਹੀਂ ਦੱਸਿਆ ਜਾਊਗਾ, ਠੀਕ ਆ ਜੀ। ਐਵੇਂ ਕਿਸੇ ਬੁੱਲ ਦਾ ਨਾਂ ਲੈ ਕੇ ਕੋਈ ਗਲਤ ਕੰਮ ਨਾ ਹੋਵੇ, ਠੀਕ ਆ ਜੀ।
ਨਹੀਂ ਕੰਮ ਗਲਤ ਨਹੀਂ ਕਰਨਾ। ਬਾਕੀ ਦੀਦੀ ਸੰਧੂ ਸਾਹਿਬ ਵੀ ਬੜੀ ਖਾਨਦਾਨੀ ਮੱਛੀ ਕਿ ਉਹੋ ਜੀ ਥੋੜੀ ਬਿਊਟੀ ਵੇਖੋ ਜੀ। ਬਾਕੀ ਨਾ ਜੋ ਤਰੂਗੀ ਨਾ ਇੱਕ ਵੇਨਸ ਚੈੱਕ ਕਰਾਇਓ ਲੇਵੇ ਦੇ ਵਿੱਚ, ਜਦੋਂ ਤਿਆਰੀ ਕੀਤੀ ਨਾ ਇਹਨੇ ਬਹੁਤ ਜ਼ਿਆਦੀ ਇਹਦੇ ਵੇਨਸ ਆ ਵੇਖੋ ਜੀ।
ਹਾਂ, ਉਹ ਲਓ ਜੀ। ਸੋ ਵਾਕਈ ਜਿਹੜੀ ਦੋਸਤੋ ਤੁਸੀਂ ਵੇਖੋਗੇ ਚੱਡਾ ਲੇਵਾ ਜਿਉਂ ਭਰਿਆ ਕਰਮ ਵਾਲੀ ਨੇ, ਠੀਕ ਆ, ਟਾਈਟ ਕੀਤਾ ਚੱਡਾ ਲੇਵਾ ਤੇ ਕਰਮ ਵਾਲੀ ਦੇ ਜਿਹੜੀ ਵੇਨਸ ਆ ਕਾਫੀ ਜ਼ਿਆਦਾ ਸ਼ੋਅ ਹੋਊਗੀ। ਨਾਰਮਲੀ ਹੁਣ ਵੀ ਤੁਸੀਂ ਵੇਖੋਗੇ ਹਜੇ ਢਿੱਲ ਲੇਵੇ ਦੇ ਵਿੱਚ ਕਾਫੀ ਆ, ਫਿਰ ਵੀ ਨਾੜਾ ਨੂੜਾ ਕਾਫੀ ਆ।
ਸੰਧੂ ਸਾਹਿਬ ਇਹਦੇ ਨੌਂ ਦਿਨ ਬਾਕੀ ਵੈਸੇ ਤਰੀਕ ਵਾਰ ਦੇ ਹਿਸਾਬ ਨਾਲ, ਤੇ ਫੇਸ ਕੁਆਲਿਟੀ ਚੈੱਕ ਕਰਾਓ ਮਾੜੀ ਜੀ।
ਹਾਂ,
ਕਿੰਨੀ ਸੋਹਣੀ ਸਮੋਲ ਕੰਨ ਤੇ ਬਿਊਟੀ ਕਿੰਨੀ ਆ।
ਹਾਂ ਹਾਂ, ਬਾਕੀ ਹੈ ਡਾਕਟਰ ਚੰਗੇ ਸੀਮਨ ਦੀ, ਚਲੋ ਆਪਾਂ ਨੂੰ ਸ਼ੋਰ ਨਹੀਂ ਉਹ ਗੱਲ ਵਾਕਾ।
ਸ਼ੋਰ ਨਹੀਂ, ਐਵੇਂ ਗਲਤ ਕੰਮ ਨਹੀਂ ਕਰਨਾ ਸੰਧੂ ਸਾਹਿਬ। ਮੈਂ ਉਹ ਸੀਮਨ ਸੀਮਨ ਵੀਰ ਨੂੰ ਆਖਿਆ, ਉਹ ਕਹਿੰਦੇ ਸੀ ਭੇਜ ਦੂੰਗਾ ਮੈਂ ਫ੍ਰੀ ਹੋ।
ਹਾਂ, ਬੂਥੀ ਬਾਥੀ ਬਹੁਤ ਸੋਹਣੀ ਹੈ ਬੱਚੀ ਦੀ। ਹਾਂ, ਚਲੋ ਡਿਟੇਲ ਮਿਲ ਜਾਂਦੀ ਹੈ ਤੇ ਗਾਂ ਕਿਸੇ ਨੂੰ ਦੇ ਦਿਆ ਜੇ। ਬਾਕੀ ਰੰਗ ਬਾਜ ਆ ਕਰਮਾਂ ਲਈ, ਠੀਕ ਆ ਜੀ। ਡੱਬ ਡੁੱਬ ਬਹੁਤ ਵਧੀਆ ਨੇ, ਬਲੈਕ ਡੱਬ ਨੇ ਵਾਈਟ ਦੇ ਵਿੱਚ। ਸੋ ਹਾਈਟ ਕੱਦ ਉਮਰ ਦੇ ਹਿਸਾਬ ਨਾਲ ਚਲੋ ਸੋਹਣਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ।
ਬੜੀ ਵੱਡੀ ਹਾਈਟ ਦੀ, ਲੇ- ਬੇਲ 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 ਵੀ ਬੜੀ ਲੰਮੀ ਸੰਧੂ ਸਾਹਿਬ।
ਸੋ ਲੰਬਾਈ ਲੰਬੂਈ ਚੰਗੀ ਆ। ਬਾਕੀ ਇੱਥੇ ਮੇਰਾ ਭਰਾ ਆਣ ਕੇ ਵੇਖ ਕੇ ਤਸੱਲੀ ਕਰਕੇ ਖਰੀਦਿਓ, ਠੀਕ ਆ ਜੀ, ਕਿਉਂਕਿ ਟਿੱਪ ਕੇ ਤੁਸੀਂ ਲੈ ਕੇ ਜਾਣੀ ਹੈ ਸ਼ਾਇਦ।
ਤਸੱਲੀ ਕਰ। ਹਾਂਜੀ
ਤੇ ਦੁੱਧ ਅੱਗੇ ਕਰਮਾਂ ਦਾ, ਬਾਕੀ ਵੇਖੋ ਪਹਿਲੇ ਸੂਬੇ ਬਰੀਡ ਨਸਲ ਹੈਗੀ ਆ, ਕਿੰਨਾ ਦੁੱਧ ਚਵਾ ਜੇ।
ਹਾਂਜੀ ਸੰਧੂ ਸਾਹਿਬ, ਉਹ ਤਰ੍ਹਾਂ ਜਿਹੜੇ ਪਾਰਕ ਵੀਰ ਉਹਨਾਂ ਨੂੰ ਪਤਾ ਹੀ ਆ ਕਿੰਨੇ ਦੁੱਧ ਵਾਲੀ, ਆਪਾਂ ਕਹਿਣਾ ਨਹੀਂ ਆ, ਐਵੇਂ ਤਾਰੀਫ ਕਰੀ ਜਾਈਏ ਉਹਦਾ ਫਾਇਦਾ ਨਹੀਂ ਹੁੰਦਾ।
ਹਾਂ ਬਿਲਕੁਲ ਸਹੀ। ਇਹ ਡਾਕਟਰ ਕੀ ਮੁੱਲ ਵੀਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਆਪਾਂ ਉਹ ਕੰਮ ਨਹੀਂ ਕਰਨਾ, ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ।
ਹਾਂਜੀ, ਚੰਗੇ ਤੁਹਾਨੂੰ ਪਤਾ ਵੈਸੇ ਨਾ ਪੰਜਾਹ ਹਜ਼ਾਰ ਦੀ ਹੀਫਰ ਹੀ ਆਉਂਦੀ ਇਹਦੇ ਨਾਲ ਦੀ, ਛੋਟੀ ਜਿਹੀ ਵੱਛੀ ਆਉਂਦੀ ਆ।
ਲਓ ਵੀ ਇੱਕ ਲੱਖ ਦਸ ਹਜ਼ਾਰ ਦੀ। ਹਾਂ
ਇਹ ਵੇਖੋ ਜੀ ਤਿਆਰ ਕਰਕੇ ਆਪਾਂ ਨੂੰ ਦਿੱਤੀ ਬੇਲ ਵੇਖੋ ਜੀ, ਤੁਸੀਂ ਕਿੱਥੇ ਖਲੋਤੇ ਤੇ ਮੈਂ ਕਿੱਥੇ ਖਲੋਤਾ, ਵੀ ਕਿੰਨੀ ਲੰਮੀ ਵੱਛੀ।
ਬਿਲਕੁਲ ਲੰਮੀ।
ਹਾਂਜੀ,
ਸੋ ਲੰਬਾਈ ਵੀ ਬਹੁਤ ਸੋਹਣੀ। ਇੱਕ ਇਧਰ ਤੁਹਾਨੂੰ ਵੱਛੀ ਦਿਖਾਉਣੇ ਆ, ਵੱਛੀ ਇਹ ਵੀ ਬਹੁਤ ਪਿਆਰੀ ਆ।
ਇਹ ਵੀ ਇਹਦੀ ਬਿਊਟੀ ਵੀ ਬਹੁਤ ਜ਼ਿਆਦਾ ਸਾਂਭੀ ਬੜੀ ਸੰਧੂ ਸਾਹਿਬ ਇਹ ਬੈਠ।
ਹਾਂ, ਇਹ ਵੀ ਸਮਾਂ ਡਾਕਟਰ ਕਿੰਨਾ ਕੁ ਕੱਢ ਜੂ ਅਜੇ?
ਇਹ ਵੀ ਸੰਧੂ ਸਾਹਿਬ ਇੰਨੇ ਦਿਨ ਬਾਕੀ ਹੈ, ਕੱਟੀਆਂ ਹੀ ਇੱਕੇ ਦਿਨ ਹੀ ਲੱਗਣੀਆਂ।
ਲਓ ਵੀ। ਸੋ ਦੋਵੇਂ ਇਹ ਜੋੜਾ ਕਿਸੇ ਭਰਾ ਨੇ ਪਾਉਣਾ, ਜੋੜਾ ਵੀ ਤੁਸੀਂ ਖਰੀਦਦਾਰੀ ਕਰ ਲਿਆ ਜੇ। ਛਿੱਗੀਆਂ ਵੱਛੀਆਂ ਨੇ, ਪਹਿਲਾ ਪਹਿਲਾ ਸੂਆ ਕਰਮਾਂ ਵਾਲੀਆਂ ਸੁੰਦੀਆਂ ਨੇ ਤੇ ਕੱਦ ਹਾਈਟ ਤਕਰੀਬਨ ਇੱਕੋ ਜਿਹੇ ਇਹਨਾਂ ਦੋਵਾਂ ਦੇ ਵੱਡੇ। ਤੇ ਬਾਕੀ ਢਾਂਚੇ ਬਣਤਰ ਤੋਰਾ ਤਾਰਾ ਕਰੋ ਚੈੱਕ।
ਬਾਕੀ ਜਿਹੜੇ ਜਿਹੜੇ ਮੇਰੇ ਵੀਰ ਨਵਾਂ ਫਾਰਮ ਖੋਲਣ ਦੇ ਆ, ਕੋਈ ਦਸ ਸੂਏ ਚੋਲਣਗੇ।
ਆਹ ਹਾਂ
ਖਲੋਣੀ ਵੇਖੋ ਜੀ ਇੱਕ ਵੈੜ ਦੀ, ਭਲਵਾਨਾਂ ਵਾਂਗੂ ਖਲੋਂਦੀ ਤੇ ਵੇਖੋ ਜੀ, ਇਹ ਖੁੱਲੀਆਂ ਰਹੀਆਂ ਕਰਮਾਂ ਵਾਲੀਆਂ ਵੇਖੋ ਆਪਣੀ ਮਸਤੀ ਦੇ ਵਿੱਚ ਹੀ ਖਲੋਤੀਆਂ ਵਾ।
ਹਾਂ ਲੈ ਵੀ।
ਆ ਟੈਗ ਵੀ ਕੰਨ ਦੇ ਵਿੱਚ ਟੈਗ ਆਪਾਂ ਲਾਤਾ ਜੀ, ਕਈ ਵੀਰ ਭੈਣ ਭਰਾ ਹੁੰਦੇ ਆ ਤੇ ਮੁੜ ਕੇ।
ਸੋ ਬੂਥੀ ਬਾਥੀ ਬਹੁਤ ਸੋਹਣੀ ਹੈ, ਨਸਲ ਬਰੀਡ ਤੁਹਾਡੇ ਸਾਹਮਣੇ ਆ, ਪਰਖ ਤੁਸੀਂ ਕਰ ਲਿਓ, ਠੀਕ ਆ ਜੀ। ਜਿੰਨਾ ਚਿਰ ਤੱਕ ਸੀਮਨ ਦਾ ਕਨਫਰਮ ਨਹੀਂ ਹੁੰਦਾ ਬੈਕ ਸਾਈਡ ਤੋਂ, ਉਹ ਪਰਖ ਤੁਸੀਂ ਕਰ ਲਿਆ ਜੀ। ਕਿਸੇ ਭਰਾ ਨੇ ਵੇਰਵਾਰ ਕਾਰਡ ਪੁੱਛਣਾ ਲੈਣਾ, ਉਹ ਤੁਸੀਂ ਲੈ ਸਕਦੇ ਜੇ। ਵੰਡ ਵਿਰਲ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਤੇ ਝੋਲਾ ਢਿੱਲ ਲੇਵੇ ਦੀ ਗਾੜ ਵੇਖੋ, ਉਨੀ ਗਾਂਹ ਤੇ ਉਨੀ ਪਿਛਾਂ।
ਇਹ ਸੰਧੂ ਸਾਹਿਬ ਇਹਨੇ ਟ੍ਰਾਂਜੈਕਸ਼ਨ ਦੀ ਪੂਰੀ ਇੱਕ ਖਾ ਹੀ ਜਾਣੀ ਆ, ਇਹ ਕੱਢ ਹੀ ਜਾਣੇ ਮੇਰੇ ਖਿਆਲ ਨਾਲ ਦਸ ਬਾਰਾਂ ਦਿਨ।
ਹਾਂ ਹਾਂ, ਸੋ ਬਾਕੀ ਪਲੀ ਪਲੀਤੀ ਆ ਪੂਰੀ ਡਾਕਟਰ।
ਮੈਂ ਕਿਹਾ ਸੰਧੂ ਸਾਹਿਬ ਬੜੀ ਕਿਰਪਾ ਜੀ, ਗੁਰੂ ਰਾਮਦਾਸ ਦੀ ਉਮਰ ਲੰਮੀ ਕਰੇ ਮਹਾਰਾਜ, ਇਹ ਦਸ ਸੂਏ ਚੋਗੇ ਵੀਰ ਭੈਣ ਭਰਾ ਫੇਰ ਕਿਤੇ ਸਾਡੇ ਦੇ ਗਿਣ ਦੇ ਦੂਗਾ।
ਹਾਂ ਹਾਂ, ਨਹੀਂ ਬੜੀ ਵਧੀਆ।
ਤੇ ਬਾਕੀ ਇਹਦਾ ਸ਼ਾਂਤ ਸੁਭਾਅ ਵੇਖੋ, ਖਲੋਣੀ ਖਲਾਣੀ ਢਾਂਚਾ ਕਿੱਡਾ ਸੋਹਣਾ,
ਸੋ ਹਾਂ ਲਓ ਜੀ, ਵਿੜਕ ਵੁੜਕ ਪੂਰੀ ਹੈ ਨਾ।
ਬੜੀ
ਸੋ ਮੈਨੂੰ ਲੱਗਦਾ ਵੀ ਅਹ, ਡਾਕਟਰ ਕੋਈ ਬੱਜੀ ਬੁੱਜੀ ਨਹੀਂ ਆਈ ਵੀ ਖੁੱਲੀ ਆ ਨਾ ਇਸੇ ਤਰ੍ਹਾਂ ਹੀ ਫਾਰਮਾਂ ਦੇ ਵਿੱਚ, ਤੇ ਤਾਂ ਹੀ ਆਪਦੇ ਮਰਜ਼ੀ ਨਾਲ ਉਹਨਾਂ ਕਿਸਾ।
ਖੁੱਲੀ ਇਹ ਤਾਈਓ ਇਹ ਸ਼ਾਂਤ ਹੀ ਖਲੋ ਜਾਂਦੀ ਆ ਸੰਧੂ ਸਾਹਿਬ ਜਿੱਥੇ ਖਲਾ ਦਿੰਦਾ। ਇਹ ਇਹ ਦੋਵੇਂ ਹੀ ਸੰਧੂ ਸਾਹਿਬ ਆ ਚੰਗੇ ਰਿਕਾਰਡ ਦੀਆਂ ਵਾ।
ਬਿਲਕੁਲ ਬਿਲਕੁਲ।
ਇਹ ਤਾਂ ਰੱਸੀ ਦੀ ਆਵੇ ਔਲ ਕਰੀ ਜਾਂਦੀ, ਰੱਸੀਆਂ ਪਾਈਆਂ ਹੀ ਬੜੀਆਂ ਘੱਟ ਹੀ ਇਹਨਾਂ ਨੂੰ।
ਹਾਂ ਹਾਂ, ਤੇ ਨਹੀਂ ਤਾਂ ਧਲਿਆਰੇ ਧਲੂਰੇ ਤੇ ਵੀ ਕਾਬੂ ਉਹਨਾਂ ਦਾ ਨਾਰਮਲ ਮਾੜਾ ਜਿਹਾ ਵੈਸੇ ਰੱਸੀ ਵੈਸੇ ਪਾਈ ਹੈ ਵੀ।
ਵੈਸੇ ਸੰਧੂ ਸਾਹਿਬ ਵੇਲੋ ਰੱਸੀ ਵੀ ਪਾਈ ਤਾਂ ਵੀ ਨਿਕਾਲੀਆਂ ਪੈਣ ਡਈਆਂ ਵੇਲੋ।
ਬਿਲਕੁਲ ਜੀ। ਸੋ ਬਾਕੀ ਇਧਰੋਂ ਦੋਸਤੋ ਤੁਹਾਨੂੰ ਇੱਕ ਵਾਰੀ ਲੇਵਾ ਲੂਆ ਆਪਾਂ ਫੇਰ ਵਿਖਾ ਦਈਏ। ਆਹ ਵੇਖੋ,
ਬੜਾ ਸੋਹਣਾ ਲੇਵਾ ਕੱਢੋ ਸੰਧੂ ਸਾਹਿਬ।
ਸੋ ਸਾਫ ਸੁਥਰੀ ਆ, ਸਫਾਈਆਂ ਸਫਾਈਆਂ ਬਹੁਤ ਨੇ, ਕੋਈ ਫੋੜ ਛਾਂਕ ਨਹੀਂ ਗੀ, ਕੋਈ ਮਾਸ ਨਹੀਂ ਐਕਸਟਰਾ, ਚਾਰੇ ਥਾਂ।
ਇਹ ਸੰਧੂ ਸਾਹਿਬ ਦੋਵੇਂ ਇੱਕੇ ਭਾਈ ਦੇ ਦਾਂਗੇ ਆਪਾਂ
ਇਹ ਕਿੰਨੇ ਦੀ?
ਇੱਕ ਜੋੜਾ ਲਊ ਤੇ ਪੰਜ ਹਜ਼ਾਰ ਰੁਪਇਆ ਆਪਾਂ ਛੋੜ ਕਰ।
ਇੱਕ ਦਸ। ਠੀਕ ਆ, ਇੱਕ ਦਸ ਦਸ ਦੀ ਦੋਸਤੋ ਇਹ ਸਿੰਗਲ ਸਿੰਗਲ ਆ, ਤੇ ਬਾਕੀ ਮੇਰਾ ਭਰਾ ਦੋ ਲੱਖ ਵੀਹ ਦੇ ਏੜ ਗੇੜ ਮਾਲ ਬਣਦਾ ਤੇ ਪੰਜ ਹਜ਼ਾਰ ਇਕੱਠੇ ਮਾਲ ਦੇ ਵਿੱਚੋਂ ਲੈਸ ਹੋ ਜਾਊਗਾ।
ਹਾਂਜੀ ਪੰਜ ਹਜ਼ਾਰ। ਸੰਧੂ ਸਾਹਿਬ, ਦੋ ਰਿਕਾਰਡ ਵਾਲੀਆਂ ਵੱਛੀਆਂ ਬੜੀਆਂ ਘੱਟ ਮਿਲਦੀਆਂ, ਇੱਧਰੋਂ ਹੀ ਫੇਰ ਚੈੱਕ ਕਰਾਇਆ ਕਰੀ, ਬਿਜਲੀ ਘਰ ਹੀ ਬਣਿਆ ਪਿਆ ਜੇ ਵੈੜ ਦੇ ਵੀ ਇੰਨੀਆਂ ਜ਼ਿਆਦੀਆਂ ਮਿਹਨਤ।
ਹਾਂ
ਵੀਰ ਭੈਣ ਭਰਾ ਜਿਹੜੇ ਪਾਰਕ ਬੰਦੇ, ਉਹਨਾਂ ਨੂੰ ਸਮਝ ਹੈਗੀ ਵੈੜਾਂ ਦੀ।
ਲਓ ਵੀ ਭਰਾਵੋ, ਇਹ ਅੱਜ ਮਾਲ ਆ ਡਾਕਟਰ ਗੁਰਸਾਹਿਬ ਸਿੰਘ ਹੁਣਾਂ ਦੇ ਕੋਲ, ਸਾਰੇ ਪਸ਼ੂ ਇੱਕ ਤੋਂ ਇੱਕ ਵੱਧ ਗਏ ਆ। ਠੀਕ ਹੈ ਜੀ। ਲੈ ਵੀ ਡਾਕਟਰ ਸਾਹਿਬ ਇੱਕ ਨੰਬਰ ਕਰ ਦਿਓ ਸਾਂਝੇ।
ਨੰਬਰ ਆਪਣਾ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਪਿੰਡ ਆਪਣਾ ਵੱਡੇ ਸਭਰਾ। ਤੇ ਤੁਸੀਂ ਕਿਹਾ ਹੀ ਆ ਵੀ ਜਿਸ ਤਰ੍ਹਾਂ ਬੁਰਜ ਮਿਲਕ ਫਾਰਮ ਸਿੱਧੀ ਆਪਣੇ ਘਰ ਦੀ ਲੋਕੇਸ਼ਨ ਹੈ।
ਵਾਹ ਬਿਲਕੁਲ ਠੀਕ ਹੈ, ਮਿਹਰਬਾਨੀ, ਧੰਨਵਾਦ ਜਿੰਨੇ ਭਰਾ ਆਪਣੇ ਨਾਲ ਜੁੜੇ ਹੋ।
ਹਾਂਜੀ ਹਾਂਜੀ,
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।